ਨਵਾਂ ਇੱਕ ਪਹਿਲੇ ਰੱਖ ਲਿਆ, ਇਹਨਾਂ ਨੂੰ ਰੌਲਾ ਪਾ ਤਾ ਨਹੀਂ।
ਨਾਨਕ ਤੇ ਮੁਖ ਊਜਲੇ, ਕੇਤੀ ਛੁੱਟੀ ਨਾਵ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ।
ਅਸੀਂ ਨਾ ਕੈਂਟਰ 'ਚ ਪਾਉਂਦੇ ਹੁੰਦੇ ਸੀ 510 ਕਰੇਟ।
ਅੱਛਾ। ਹਾਂਜੀ, ਆਪਣੀ ਵੀਡੀਓ ਵੇਖ ਰਹੇ ਸਾਰੇ ਭੈਣ ਭਰਾ, ਯਾਰ ਦੋਸਤ, ਮਿੱਤਰ, ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਜਿੰਨੇ ਵੀ ਆਪਣੇ ਸੱਜਣ ਆ, ਭੈਣ ਭਰਾ, ਜਿਹੜੇ ਆਪਣੇ ਚੈਨਲ ਨਾਲ ਜੁੜੇ ਨੇ, YouTube, Facebook, Insta ਨਾਲ, ਸਾਰਿਆਂ ਨੂੰ। ਅੱਜ ਆਪਾਂ ਹਨੂਮਾਨਗੜ੍ਹ ਤੋਂ ਅਜੇ 30 ਕਿਲੋਮੀਟਰ ਦੂਰ ਆ, ਪਰ ਇੱਥੇ ਆਪਾਂ ਖੜ੍ਹੇ ਆ ਜੀ ਟੋਲ ਗੇਟ ਤੇ, ਟੋਲ ਪਲਾਜ਼ਾ ਤੇ। ਤੇ ਇੱਥੋਂ ਆਪਾਂ ਫਤਿਹ ਦੀ ਸਾਂਝ ਪਾਉਣੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਤ ਆਪਾਂ ਜਿਵੇਂ ਤੁਹਾਨੂੰ ਦੱਸਿਆ ਸੀਗਾ, ਪਿੱਛੇ ਢਾਬੇ ਤੇ ਰੁਕ ਗਏ ਸੀ, ਕਿਉਂਕਿ ਗੱਡੀ ਵਾਲੇ ਵੀਰ ਸੀਗੇ ਤੇ ਥੋੜ੍ਹਾ ਜਿਹਾ ਇਹਨਾਂ ਦਾ DTO ਦਾ ਇੱਥੇ ਚੱਕਰ ਚੱਲਦਾ ਰਹਿੰਦਾ। DTO ਥੋੜ੍ਹਾ ਜਿਹਾ ਸਖਤ ਆ, ਉਹ ਦਿਨ ਰਾਤ ਖੜ੍ਹਾ ਰਹਿੰਦਾ, ਪੁੱਛ ਪੁਛਾ ਕੇ ਅੱਗੇ ਜਾਣਾ ਪੈਂਦਾ। ਤੇ ਰਾਤ DTO ਖੜ੍ਹਾ ਰਿਹਾ ਤੇ ਆਪਣੀ ਗੱਡੀ ਵੀ ਉੱਥੇ ਢਾਬੇ ਤੇ ਖੜ੍ਹੀ ਰਹੀ। ਢਾਬੇ ਤੋਂ ਹੁਣ ਆਪਾਂ ਚੱਲੇ ਆ ਤੇ ਅੱਗੇ ਪੁੱਛ ਪੁਛਾ ਕੇ ਤੁਰੇ ਜਾਂਦੇ ਆ ਵੀਰ, ਕਿਉਂਕਿ ਇਹ ਤੁਹਾਨੂੰ ਪਤਾ ਹੀ ਆ ਫਿਰ ਗੱਡੀ ਵਾਲਿਆਂ ਦਾ DTO ਚੱਲਦਾ ਰਹਿੰਦਾ ਹਿਸਾਬ ਕਿਤਾਬ। ਤੇ ਇੱਥੇ ਇੱਕ ਟੋਲ ਪਲਾਜ਼ਾ ਸੀਗਾ, ਟੋਲ ਪਲਾਜ਼ਾ ਕਟਾ ਕੇ ਹੁਣ ਇੱਥੋਂ 25 ਕਿਲੋਮੀਟਰ ਦੂਰ ਆ ਸਾਰਾ ਆਪਣਾ ਹਨੂਮਾਨਗੜ੍ਹ। ਤੇ ਉੱਥੇ ਆਪਾਂ ਚੱਲਦੇ ਆਂ, ਉਸ ਤੋਂ ਬਾਅਦ ਅੱਗੇ ਦੇਖਦੇ ਹਾਂ ਹੁਣ ਆਪਾਂ ਕਿੰਨੇ ਵਜੇ ਤੱਕ ਪਹੁੰਚਦੇ, ਕਿਉਂਕਿ ਅੱਜ ਆਪਾਂ ਲੇਟ ਤੁਰੇ ਇੱਥੋਂ ਵੀ ਤੇ ਰਾਤ ਸਾਰੀ ਇੱਥੇ ਰੁਕੇ ਰਹੇ ਆਂ। ਤੇ ਹੁਣ ਦੇਖਦੇ ਹਾਂ ਆਪਾਂ ਆਪਦੀ ਮੰਜ਼ਿਲ ਤੇ, ਭਾਰਤਮਾਲਾ ਤੇ, ਜਿੱਥੋਂ ਆਪਾਂ ਚੱਲਣਾ ਹੈ ਜੋਧਪੁਰ ਨੂੰ, ਕਿੰਨੇ ਵਜੇ ਪਹੁੰਚਦੇ ਆਂ। ਤੇ ਹੁਣ ਆਪਾਂ ਬੈਠਦੇ ਆਂ ਗੱਡੀ 'ਚ, ਆਪਾਂ ਚਾਹ ਪਾਣੀ ਪਿੱਛੋਂ ਪੀ ਲਿਆ ਸੀ ਢਾਬੇ ਤੋਂ ਤੇ ਤੁਰੇ ਜਾਂਦੇ ਸੀ, ਤੇ ਹੁਣ ਮੈਂ ਕਿਹਾ ਚੱਲ ਆਪ ਜੀ ਨਾਲ ਸਾਂਝ ਪਾਉਣੇ ਆ। ਤੇ ਇਹ ਆਪਣੀ ਗੱਡੀ ਖੜ੍ਹੀ ਹੈ ਜੀ, ਇਹ ਦੋ ਗੱਡੀਆਂ, ਇੱਕ ਅਗਲੀ ਤੇ ਇੱਕ ਇਹ। ਕਾਕਾ ਜੈਲਦਾਰ ਗੱਡੀ ਜੀਰੇ, ਉਹਨਾਂ ਵੀਰ ਦੀ ਗੱਡੀ ਆ। ਤੇ ਟੋਲ ਗੇਟ ਕਟਾ ਲਿਆ ਸੀ ਆਪਾਂ ਤੇ ਇੱਥੋਂ ਤੁਰਨ ਲੱਗੇ ਸੀ। ਤੇ ਇੱਥੋਂ ਅਸੀਂ ਦੇਖਦੇ ਦੇਖਦੇ ਕੀ ਆ ਵੀ ਇੱਧਰ ਅਸੀਂ ਵੇਖ ਰਹੇ ਸੀ ਮੈਂ ਫਸਲ, ਇੱਧਰ ਬੀਜੀ ਹੋਈ ਆ ਸਰ੍ਹੋਂ, ਕਣਕ ਜਾਂ ਜਿਵੇਂ ਛੋਲੀਆ ਜਾਂ ਇੱਦਾਂ ਦੀਆਂ ਫਸਲਾਂ ਬਹੁਤ ਬੀਜਦੇ ਆ। ਇਹ ਮਿੱਟੀ ਜਿਹੜੀ ਜ਼ਮੀਨ ਹੈ ਆ, ਭਾਵੇਂ ਆਪਣੀ ਪੰਜਾਬ ਜ਼ਮੀਨ ਨਾਲੋਂ ਹੌਲੀ ਆ, ਪਰ ਇਹ ਫਸਲਾਂ ਜ਼ਿਆਦੀਆਂ ਕੱਢਦੇ। ਆਪਣੇ ਪੰਜਾਬ 'ਚ ਕਣਕ ਝੋਨਾ ਮੰਨ ਲਓ ਮੇਨ ਫਸਲ ਆ, ਉਹ ਵੀ 6 ਮਹੀਨੇ ਦੀ ਫਸਲ ਆ। ਪਰ ਜਿਹੜੀ ਇਹ ਫਸਲ ਆ, ਜਿਵੇਂ ਹੋ ਗਈ ਆ ਸਰ੍ਹੋਂ ਹੁਣ ਬੀਜੀ ਹੋਈ ਆ, ਜੌਂ ਬੀਜਦੇ ਆ, ਛੋਲੀਆ, ਕਣਕ, ਇਹ ਸਾਰੀਆਂ ਫਸਲਾਂ ਬੀਜਦੇ ਆ। ਇਹ ਚਾਰ ਚਾਰ ਫਸਲਾਂ ਕੱਢ ਲੈਂਦੇ ਸਾਲ 'ਚ ਤੇ ਕਮਾਈ ਇਹ ਆਪਣੇ ਨਾਲੋਂ ਜ਼ਿਆਦਾ ਕਰਦੇ ਆ। ਪਿੱਛੇ ਹੁਣ ਤੁਹਾਨੂੰ ਅੱਗੇ ਵੀ ਦਿਖਾਵਾਂਗੇ ਬਾਗ, ਬਾਗ ਵੀ ਬਹੁਤ ਨੇ ਇੱਥੇ, ਕਿੰਨੂਆਂ ਦੇ ਬਾਗ ਆ, ਬਾਗਾਂ 'ਚ ਵੀ ਇਹਨਾਂ ਨੂੰ ਫੁੱਲ ਕਮਾਈ, ਆਪਾਂ ਪਿਛਲੀ ਵਾਰ ਵੀ ਪੁੱਛਿਆ ਸੀਗਾ। ਤੇ ਪੂਰੀ ਇਹ ਵੀ ਵਧੀਆ ਆਪਦੀ ਜਿਹੜੇ ਇੱਥੋਂ ਦੇ ਕਿਸਾਨ ਨੇ, ਉਹ ਵਧੀਆ ਭਰਪਾਈ ਕਰਦੇ ਆ ਪੈਲੀ 'ਚੋਂ, ਵਧੀਆ ਆਪਦੀ ਜਿਹੜੀ ਕਮਾਈ ਕਰਦੇ ਆ। ਤੇ ਇੱਥੇ ਤਾਰਾਂ ਹਰੇਕ ਖੇਤ ਨੂੰ ਲੱਗੀਆਂ ਹੋਈਆਂ, ਜਿੱਧਰ ਵੀ ਵੇਖੋਗੇ, ਆਹ ਦੇਖ ਲਓ, ਇੱਧਰ ਵੀ ਆਹ ਸਰ੍ਹੋਂ ਬੀਜੀ, ਆਹ ਤਾਰਾਂ ਲੱਗੀਆਂ ਹੋਈਆਂ ਜਿਹੜੀਆਂ। ਇਹ ਤਾਰਾਂ ਕਿਉਂ ਇੱਥੇ ਲੱਗੀਆਂ? ਕਿਉਂਕਿ ਇੱਥੇ ਅਵਾਰਾ ਪਸ਼ੂ ਬਹੁਤ ਨੇ, ਡੰਗਰ, ਤੇ ਉਹਨਾਂ ਤੋਂ ਬਚਾਉਣ ਲਈ ਇਹਨਾਂ ਨੇ ਤਾਰਾਂ ਲਾਈਆਂ ਹੋਈਆਂ। ਆਹ ਵੇਖੋ, ਆਹ ਜਿਵੇਂ ਆਹ ਤਾਰ ਲੱਗੀ ਹੋਈ ਆ, ਹੱਥ ਲਾ ਲਿਆ ਕਿਤੇ ਕਰੰਟ ਹੀ ਨਾ ਆਉਂਦਾ ਹੋਵੇ। ਤੇ ਇਹ ਤਾਂ ਕਰਕੇ ਇਹਨਾਂ ਨੇ ਤਾਰਾਂ ਲਾਈਆਂ ਹੋਈਆਂ। ਚਲੋ ਆਪਾਂ ਚੱਲਦੇ ਹਾਂ ਹੁਣ ਅੱਗੇ, ਗੱਡੀ 'ਚ ਬਹਿੰਦੇ ਹਾਂ ਤੇ ਅਗਲਾ ਸਫ਼ਰ 'ਚ ਤੈਅ ਕਰਦੇ ਹਾਂ ਤੇ ਪਹੁੰਚਦੇ ਹਾਂ ਤੇ ਨਾਲੇ ਤੁਹਾਡੇ ਨਾਲ ਸਾਂਝ ਪਾਵਾਂਗੇ। ਹੁਣ ਅਗਲਾ ਸ਼ਹਿਰ ਜਿਹੜਾ ਆਊਗਾ ਉਹ ਵੀ ਪਿੰਡ ਕਸਬੇ ਤਾਂ ਆਉਣਗੇ, ਪਰ ਅਗਲਾ ਸ਼ਹਿਰ ਜਿਹੜਾ ਆਊਗਾ ਉਹ ਹਨੂਮਾਨਗੜ੍ਹ ਆਊਗਾ। ਤੇ ਆਹ ਬੱਲੇ, ਆਹ ਬਾਈ ਪ੍ਰੇਮ ਬੈਠਾ ਆਪਣੇ ਨਾਲ। ਹੋਰ ਬਾਈ ਠੀਕ ਠਾਕ? ਤਿਆਰੀ ਆ? ਆਹ ਬਾਈ ਆਪਣਾ, ਹਾਂਜੀ ਕਿਵੇਂ ਆ? ਠੀਕ ਆ।
ਚੱਲ ਚੱਲ।
ਚਲੋ ਜੀ, ਹੁਣ ਆਪਾਂ ਹੈਂ?
ਚਾਹ ਬਣਾਉਣੀ ਆਪਦੀ।
ਚਾਹ?
ਭਾਰਤ ਮਾਲਾ ਚੜ੍ਹ ਕੇ ਬਣਾਵਾਂਗੇ।
ਆ ਉੱਥੇ ਆਪਦੀ ਬਣਾਉਣੇ ਆ ਫਿਰ। ਦੁੱਧ ਲੈ ਲਈਏ ਕਿਤੋਂ?
ਉਹ ਅੱਗੋਂ ਲਾਉ ਪੀਲੀਆਂ ਵੰਗਾਂ ਤੋਂ।
ਬਸ ਠੀਕ। ਉਹ ਇਹਨਾਂ ਦੀ ਚਾਹ ਤਾਂ ਉਹ ਦਿੰਦੇ ਹੀ ਕੱਪੀਆਂ ਹੀ ਆ ਕੁੜੀਆਂ, ਬੰਦੇ ਕੋਈ ਨਹੀਂ ਤੇ।
ਆਪਦੀ ਇੱਕ ਵਾਰੀ ਪੀਤੀ, ਮੁੜ ਕੇ ਉਹ
ਹਾਂ, ਉਹ ਇਹ ਹੁੰਦਾ ਵੀਰ, ਮੰਨ ਲਓ ਜਿਵੇਂ ਢਿੱਡ ਜਿਹਾ ਭਰ ਜਾਂਦਾ ਏ। ਹਾਂ, ਚਾਹ ਚੂਹ ਆਪਦੀ ਪੀਤੀ ਹੋਏ, ਨਾਲੇ ਆਪਦੀ ਚਾਹ ਵੈਸੇ ਬਰਕਤ ਹੁੰਦੀ ਹੈ ਨਾ। ਤੇ ਇਹ ਇੱਧਰ ਜ਼ਮੀਨਾਂ ਸੀ, ਵੀਰ ਵੀ ਇਹ ਗੱਲਾਂ ਕਰਦਾ ਰਿਹਾ ਵੀ ਇਹ ਚਾਰ ਫਸਲਾਂ ਲੈ ਲੈਂਦੇ ਆ ਜ਼ਮੀਨ ਤੇ। ਜ਼ਮੀਨ ਆ ਹੈਗੀ ਪੰਜਾਬ ਨਾਲ ਹੌਲੀ ਆ, ਪਰ ਹਨਾ, ਪਰ ਕਮਾਈ ਆਪਣੇ ਨਾਲੋਂ ਜ਼ਿਆਦਾ ਕਰਦੇ ਆ। ਹਾਂ, ਆਪਾਂ ਨੂੰ ਆਉਣੀ ਆ 6 ਮਹੀਨੇ ਬਾਅਦ ਫਸਲ, ਸਾਲ ਦੀਆਂ ਦੋ।
ਆ ਵੇਖ ਲੋ, ਕਈਆਂ ਨੇ ਹੁਣ ਮੰਨ ਲਾ ਕਣਕ ਗੁਜ਼ਾਰੇ ਜੋਗੀ ਬੀਜੀ ਆ।
ਹਾਂ।
ਤੇ ਆ ਵੇਖ ਲੋ ਸਰੋਂ ਕਿੰਨੀ ਬੀਜੀ, ਸਰੋਂ ਵੀ ਮੰਨ ਲਓ ਵੱਢ ਲੈਣੀ ਅਗਲੇ ਨੇ।
ਹਾਂ, ਨਾਲੇ
ਬਾਅਦ ਚ ਹੋਰ ਵੀ ਮੰਨ ਲਓ ਜਿਵੇਂ ਛੋਲੀਆ ਲਾਤਾ, ਹੋਰ ਕੋਈ ਲਾਈ ਜਾਣਾ।
ਹਾਂ, ਇਹ ਵੀਰ ਪਹਿਲਾਂ ਇੱਥੇ ਰਿਹਾ ਵਾ, ਕਿੰਨੂਆਂ ਦੇ ਬਾਗ 'ਚ ਵੀ ਇਹ ਲਾਉਂਦਾ ਰਿਹਾ ਗੇੜੇ। ਤੇ ਇਹ ਵੀਰ ਦੱਸਦਾ ਸੀਗਾ ਕਿ ਕਿੰਨੂਆਂ 'ਚ ਵੀ ਦੱਸਦੇ ਵੀ ਫੁੱਲ ਕਮਾਈ ਆ ਇਹਨਾਂ ਨੂੰ ਬਾਗ 'ਚੋਂ। ਚਲੋ ਵਧੀਆ ਗੱਲ ਆ, ਕਿਸਾਨ ਜੇ ਵਧੀਆ ਰਹੂਗਾ ਤੇ ਢਿੱਡ ਭਰਦਾ ਰਹੂਗਾ ਦੇਸ਼ਾਂ ਦਾ, ਤੇ ਜੇ ਕਿਸਾਨ ਦੀ ਆਪਦਾ ਢਿੱਡ ਭਰੂਗਾ ਤੇ ਕਿਸੇ ਦਾ ਭਰੂਗਾ। ਤੇ ਬਾਕੀ ਕਿਸਾਨ ਅੰਨਦਾਤਾ ਤੇ ਵਧੀਆ ਗੱਲ ਹੈ ਜੀ। ਚਲੋ ਚੱਲਦੇ ਆਂ ਅੱਗੇ, ਦੋਵੇਂ ਗੱਡੀਆਂ ਆਪਣੀਆਂ ਤੁਰ ਪਈਆਂ। ਲਓ ਜੀ, ਆਪਾਂ ਪਾਰ ਕਰਦੇ ਪਏ ਆਂ ਹਨੂਮਾਨਗੜ੍ਹ ਤੇ ਬਾਈਪਾਸ ਆਪਾਂ ਬਾਹਰੇ ਬਾਹਰ ਲੰਘ ਗਏ ਆਂ। ਜਿਹੜਾ ਸ਼ਹਿਰ ਆ ਉਹ ਅੰਦਰ ਰਹਿ ਗਿਆ ਵਾ ਤੇ ਇਸੇ ਰੋਡ ਤੇ ਆਪਾਂ ਨੂੰ ਆਊਗਾ ਹੁਣ ਪੀਲੀਆਂ ਬੰਗਾਂ, ਉਹ ਵੀ ਆਪਾਂ ਬਾਹਰੇ ਬਾਹਰ ਹੀ ਏਦਾਂ ਹੀ ਲੰਘ ਜਾਣਾ। ਤੇ ਬਸ।
ਭਾਰਤ ਮਾਲਾ ਚੜ੍ਹ ਜਾਣਾ।
ਹੈਂ?
ਪੀਲੀਆਂ ਬੰਗਾਂ ਤੋਂ ਭਾਰਤ ਮਾਲਾ।
ਹਾਂ, ਪੀਲੀਆਂ ਬੰਗਾਂ ਲੰਘ ਕੇ ਤੇ ਆਪਾਂ ਭਾਰਤ ਮਾਲਾ ਚੜ੍ਹ ਜਾਣਾ। ਪੀਲੀਆਂ ਬੰਗਾਂ ਕਿੰਨਾ ਹੋਊ ਵੀਰੇ ਇੱਥੋਂ?
ਇੱਥੋਂ ਹਿਸਾਬ ਦਾ ਹੀ ਹੈ 25-30 ਕਿਲੋਮੀਟਰ।
ਹਾਂ, 25।
35-40 ਕਿਲੋਮੀਟਰ ਹੋਊਗਾ।
35-40 ਕਿਲੋਮੀਟਰ ਭਾਰਤ ਮਾਲਾ। ਆ ਪੀਲੀਆਂ ਬੰਗਾਂ ਲੱਗ ਗਏ ਆ ਤੇ 40 ਕਿਲੋਮੀਟਰ ਕੋਈ 35 ਕਿਲੋਮੀਟਰ ਭਾਰਤ ਜਿਹੜੀ ਮਾਲਾ ਆਪਾਂ ਉਹਦੇ ਤੇ ਚੜ੍ਹਨਾ ਹੁਣ ਹੈਗੇ। ਤੇ ਤੁਰੇ ਜਾਂਦੇ ਆ ਤੇ ਟਾਈਮ ਹੋ ਗਿਆ ਵਾ 11:15 ਤੇ ਦਿਨ ਸ਼ਨੀਵਾਰ ਤੇ ਤਰੀਕ ਅੱਜ 6। ਤੇ ਦਿਨ ਪੂਰਾ ਖਿੜਿਆ ਵਾ, ਧੁੱਪ ਖਿੜੀ ਆ। ਰਾਤ ਨੂੰ ਪੂਰੀ ਠੰਡ ਹੁੰਦੀ ਤੇ ਐ ਵੇਲੇ ਮੌਸਮ ਵਧੀਆ ਹੋ ਜਾਂਦਾ। ਜੋਧਪੁਰ 486 ਕਿਲੋਮੀਟਰ ਆ ਜੀ ਜੋਧਪੁਰ ਇੱਥੋਂ, ਪਰ ਜਿੱਥੇ ਆ ਕੇ ਆਪਾਂ ਉਤਰਨਾ ਹੈ ਉੱਥੇ 100 ਕੁ ਕਿਲੋਮੀਟਰ ਦੇ ਕਰੀਬ ਹੀ ਰਹੇ ਨੇ ਬਸ।
ਲਓ ਜੀ, ਆਪਾਂ ਪਹੁੰਚ ਗਏ ਆਂ ਪੀਲੀ ਬੰਗਾ। ਪੀਲੀ ਬੰਗਾ ਤੋਂ ਆਪਾਂ ਹੋ ਗਏ ਆਂ ਬਾਹਰੇ ਬਾਹਰ ਤੇ ਇਹ ਭਾਰਤਮਾਲਾ ਰੋਡ ਚੜੂਗਾ ਨਾ। ਤੇ ਪਿੱਛੇ ਮੋੜ ਸੀਗਾ, ਟੀ ਪੁਆਇੰਟ ਸੀਗਾ, ਟੀ ਪੁਆਇੰਟ ਤੋਂ ਆਪਾਂ ਖੱਬੇ ਮੁੜ ਗਏ ਆਂ ਤੇ ਇੱਕ ਸਿੱਧਾ ਰੋਡ ਜਾਂਦਾ ਹੈ। ਤੇ ਹੁਣ ਆਪਾਂ ਚੱਲ ਕੇ ਚੜ੍ਹਦੇ ਆਂ ਭਾਰਤਮਾਲਾ। ਇਹ ਆ ਗਈ ਆ ਭਾਰਤਮਾਲਾ। ਤੇ ਭਾਰਤਮਾਲਾ ਚੜ੍ਹਨੀ ਆਪਾਂ, ਉਸ ਤੋਂ ਪਹਿਲਾਂ ਆਪਾਂ ਰੁਕੇ ਆਂ ਇੱਥੇ। ਇੱਥੇ ਢਾਬੇ ਵੀ ਆ ਤੇ ਇੱਥੇ ਆਪਾਂ ਇਹ ਦੁੱਧ ਲਿਆ ਸੀ, ਬਾਈ ਕਹਿੰਦਾ ਵੀ ਆਪਦੀ ਚਾਹ ਬਣਾ ਕੇ ਪੀਂਦੇ ਆ। ਤੇ ਪਿੱਛੋਂ ਸ਼ਹਿਰ ਤੋਂ, ਪੀਲੀ ਬੰਗਾ ਤੋਂ ਆਪਾਂ ਦੁੱਧ ਲੈ ਲਿਆ ਸੀਗਾ ਤੇ ਹੁਣ ਇੱਥੇ ਖੜ੍ਹੇ ਸੀਗੇ, ਕਹਿੰਦੇ ਆਪਦੀ ਚਾਹ ਬਣਾ ਕੇ ਪੀਂਦੇ ਆ ਤੇ ਫਿਰ ਚੱਲਦੇ ਆਂ ਭਾਰਤਮਾਲਾ ਤੇ ਫਿਰ ਕਹਿੰਦੇ ਖਿੱਚੀ ਚੱਲਾਂਗੇ ਗੱਡੀ। ਤੇ ਇਹ ਜਿਹੜੀ ਦੂਜੀ ਗੱਡੀ ਆ, ਇਹਦੇ 'ਚ ਵੀਰ ਬੈਠੇ ਆ, ਇਹ ਚਾਹ ਬਣਾ ਰਹੇ ਆ। ਇਹਨਾਂ ਕੋਲ ਜੋ ਸਟੋਵ ਚੁੱਲ੍ਹਾ ਜਿਹੜਾ ਉਹ ਇੱਧਰ ਪਿਆ ਸਮਾਨ। ਤੇ ਇਹ ਭਰਾ ਬੈਠਾ ਚਾਹ ਬਣਾ ਰਿਹਾ ਤੇ ਇੱਧਰੋਂ ਹਵਾ ਵੀ ਪੈਂਦੀ ਆ। ਤੇ ਇਹ ਚਾਹ ਜਿਹੜੀ ਆ, ਇਹ ਆਪਦੀ ਹੁਣ ਬਣਾ ਰਹੇ ਆ, ਕਹਿੰਦੇ ਵੀ ਥੋੜ੍ਹੀ ਚਾਹ ਨਾਲ ਬਣਦਾ ਕੁਝ। ਹੋਰ ਭਰਾ, ਕੀ ਹਾਲ ਆ?
ਵਧੀਆ, ਵਧੀਆ।
ਠੀਕ ਠਾਕ? ਇਹ ਨਛੱਤਰ ਸਿੰਘ ਹਨਾ?
ਹਾਂਜੀ।
ਇਹ ਵੀਰਾਂ ਦਾ ਭਰਾ ਹੈ ਆਪਣੇ ਪ੍ਰੇਮ ਦਾ ਛੋਟਾ। ਤੇ ਚਾਹ ਧਰੀ ਆ ਤੇ ਚਾਹ ਪੀ ਕੇ ਤੇ ਫਿਰ ਚੱਲਦੇ ਆ ਅੱਗੇ। ਤੇ ਸਟੋਵ, ਚੁੱਲ੍ਹਾ ਸਭ ਕੁਝ ਆਪਦਾ ਨਾਲ। ਰੋਟੀ ਪਾਣੀ ਵੀ ਕਰਦੇ ਵੀਰ ਕਿ ਬਸ ਚਾਹ ਪਾਣੀ?
ਨਹੀਂ, ਨਹੀਂ, ਕਰ ਲਈ ਦਾ ਬਈ।
ਅੱਛਾ, ਜੇ ਜ਼ਿਆਦਾ ਲੋੜ ਪਏ ਫਿਰ ਰੋਟੀ ਪਾਣੀ ਵੀ।
ਹਾਂਜੀ।
ਬਾਕੀ ਫਿਰ ਢਾਬੇ ਵਾਧੂ ਇੱਧਰ ਨਾ।
ਹਾਂਜੀ।
ਠੀਕ ਹੈ ਵੀਰੇ। ਚਲੋ।
ਚਾਹ ਕੋਈ ਦੁੱਧ ਫੜ ਕੇ ਲਿਆ ਭੱਜ ਕੇ।
ਪੀਨੇ ਆ ਚਾਹ ਤੇ ਫਿਰ ਕਰਦੇ ਆ ਅਗਲੀ ਕਾਰਵਾਈ। ਇਹ ਆ ਜੀ ਭਾਰਤਮਾਲਾ, ਇਹਦੇ ਤੋਂ ਹੁਣ ਆਪਾਂ ਚੜ੍ਹ ਜਾਣਾ। ਹੁਣ ਆਪਾਂ ਇਹਦੇ ਤੋਂ ਜਾ ਕੇ ਅੱਗੇ ਜਿਹੜਾ ਆਪਾਂ ਆਪਦੀ ਜਗ੍ਹਾ ਜਿਹੜੀ ਡੈਸਟੀਨੇਸ਼ਨ ਹੈ, ਜਿੱਥੇ ਆਪਾਂ ਉਤਰਨਾ ਜਾ ਕੇ, ਉਹ ਉਤਰਾਂਗੇ ਜਾ ਕੇ। ਉਹ ਬਾਕੀ ਆਪਾਂ ਨੂੰ ਪਤਾ ਨਹੀਂ, ਉਹ ਡਰਾਈਵਰ ਵੀਰਾਂ ਨੂੰ ਪਤਾ। ਉਹ ਕਹਿੰਦੇ ਵੀ ਉੱਥੋਂ ਤੁਹਾਡਾ ਕੋਈ ਥੋੜ੍ਹਾ ਹੀ ਰਹਿ ਜਾਊਗਾ, ਕੋਈ 100 ਤੋਂ 50 ਦੇ ਵਿੱਚ ਕਿਲੋਮੀਟਰ ਦੇ ਵਿੱਚ ਵਿੱਚ ਰਹਿ ਜਾਊਗਾ ਜੋਧਪੁਰ। ਤੇ ਚਾਹ ਬਣਦੀ ਪਈ ਆ ਤੇ ਇਹ ਵੀ PB Punjab number ਗੱਡੀ ਆ ਤੇ ਇਹ ਵੀ ਬਾਈ ਕਾਕੇ ਜੈਲਦਾਰ ਦੀ ਗੱਡੀ ਆ। ਆਪਣੀ ਬਣ ਕੇ ਤਿਆਰ ਆ ਤੇ ਇੱਕ ਬੇਲੀ ਆਪਣਾ ਵਿੱਚ ਅਜੇ ਬੈਠਾ ਕੰਡਕਟਰ। ਇਹ ਭਰਾ ਬੈਠਾ, ਇਹ ਹੁਣ ਉੱਠਿਆ। ਛਕ ਲਿਆ? ਹੋ ਗਿਆ ਕਾਇਮ। ਇਹ ਆਏ ਆ ਤੜਕੇ, ਫਿਰੋਜ਼ਪੁਰੋਂ ਤੁਰੇ ਸੀ ਤੇ ਇਹ ਭਰਿਆ ਪਿਆ ਇਹ ਲਿਫਾਫਾ ਪੰਜੀਰੀ ਨਾਲ। ਤੇ ਚਾਹ ਬਣ ਗਈ ਆ, ਚਾਹ ਬਣ ਕੇ ਰੱਖ ਲਈ ਅੱਗੇ। ਤੇ ਬਾਈ ਉੱਧਰ ਗਿਆ ਵਾ, ਕਹਿੰਦਾ ਚਾਹ ਨਾਲ ਪਕੌੜੇ ਖਾਣੇ। ਚਾਹ ਬਣ ਗਈ ਆ, ਚਾਹ ਬਣ ਕੇ ਤਿਆਰ ਆ। ਤੇ ਤਿੰਨ ਕੱਪ ਭਰ ਲਏ ਤੇ ਇੱਕ ਚੌਥਾ ਵੀ ਭਰ ਗਿਆ।
ਭਰ ਗਿਆ ਜੀ।
ਤੇ ਨਛੱਤਰ ਨੇ ਬਣਾਈ ਚਾਹ। ਤੇ ਚਾਹ ਵੀ ਉਹ ਡਰਾਈਵਰਾਂ ਲਈ ਕਹਿੰਦੇ ਨੇ ਉਹ ਮੁੱਛ ਖੜ੍ਹੀ ਕਰਨ ਵਾਲੀ ਚਾਹ। ਤੇ ਮੁੱਛ ਬਾਈ ਅੰਦਰ ਖੜ੍ਹੀ ਕਰੀ ਜਾਂਦਾ ਪਿਆ ਬੈਠਾ, ਹਨਾ?
ਉਹਨੇ ਅੰਦਰ ਬੈਠੇ ਨੇ ਮੁੱਛ ਖੜੀ ਕਰ ਲਈ ਤੇ ਚਾਹ ਬਣ ਗਈ ਆ ਤੇ ਬਾਈ ਪਕੌੜੇ ਲੈਣ ਗਿਆ ਜਿਹੜਾ ਪ੍ਰੇਮ ਇਧਰੋਂ, ਕਹਿੰਦੇ ਚਾਹ ਨਾਲ ਪਕੌੜੇ ਖਾਣੇ ਆ ਤੇ ਖਾ ਪੀ ਕੇ ਫਿਰ ਚੱਲਦੇ ਆ ਅੱਗੇ। ਇਹ ਕੋਲੇ ਰੋਟੀ ਦਾ ਥੋੜਾ ਘੱਟ ਅਰੇਂਜਮੈਂਟ ਹੁੰਦਾ, ਇਹ ਵੇਲੇ ਜ਼ਿਆਦਾ ਚਾਹ ਪਾਣੀ ਨਾਲ ਸਾਰਦੇ। ਤੇ ਦੋਵੇਂ ਗੱਡੀਆਂ ਖੜੀਆਂ ਪਿੱਛੇ। ਮਾਤਾ ਕੋਲ ਬਣਿਆ ਨਿੱਕੇ ਨਿੱਕੇ ਢਾਬੇ ਜਿਹੇ ਤੇ ਇਹ ਚਾਹ ਜ਼ਿਆਦੀ ਇਹਨਾਂ ਦੀ ਚਾਹ ਬਣਦੀ ਹੈ। ਤੇ ਭਾਈ, ਹਾਂ ਪ੍ਰੇਮ ਬਾਈ, ਕੀ ਬਣਾਉਣ ਲੱਗਾ? ਪਕੌੜੇ ਕਰਾਉਣ ਲੱਗਾ। ਹੋਰ ਬਾਈ ਕਿਵੇਂ, ਠੀਕ ਹੈ? ਲਓ ਜੀ, ਇਹ ਆਪਣੇ ਪਕੌੜੇ ਤੱਤੇ ਹੋ ਰਹੇ ਆ ਤੇ ਚਾਹ ਆਪਾਂ ਬਣਾ ਲਈ ਹੈ ਤੇ ਪਕੌੜੇ ਬਾਈ ਤੋਂ ਲੈ ਲੈਣੇ। ਤੇ ਉਹ ਗੱਡੀਆਂ ਖੜੀਆਂ ਸਭ ਨੇ। ਇਹ ਪ੍ਰੇਮ ਨੇ ਕਰਾ ਲਏ ਪਕੌੜੇ ਤੇ ਨਛੱਤਰ ਨੇ ਫੜ ਲਏ ਬਿਸਕੁਟ। ਤੇ ਪਹਿਲਾਂ ਕਹਿੰਦੇ ਭਿਉਂ ਭਿਉਂ ਖਾਣੇ ਆ। ਤੇ ਪਕੌੜੇ ਖਾਣ ਡਏ ਆ। ਤੇ ਇੱਧਰ ਆ ਇਹਨਾਂ ਦੀ ਕੀ ਕਹਿੰਦੇ ਹੁੰਦੇ ਆ ਵੀ ਹੁੱਕਾ। ਇਹ ਇੱਧਰ ਬਹੁਤ ਪੀਂਦੇ ਆ ਨਾ। ਇਹਨਾਂ ਦੀ ਜਿੱਥੇ ਮਹਿਫਲ ਲੱਗਣੀ, ਇਹਨਾਂ ਚਾਰ ਕੁਰਸੀਆਂ ਡਾਹ ਲੈਣੀਆਂ, ਉੱਥੇ ਹੁੱਕਾ ਪੱਕਾ ਹੀ ਹੁੰਦਾ ਇਹਨਾਂ ਦਾ। ਤੇ ਅਜੇ ਹੁਣੇ ਪੀ ਪੂ ਕੇ ਉੱਠੇ ਹੋਏ ਨੇ, ਪਿਆ ਸੀ ਇੱਥੇ।
ਕਦੀ ਗੱਲ ਕਰੀ ਜਾਂਦੇ?
ਹਾਂਜੀ, ਇਦਾਂ ਹੀ ਆ ਨਾ ਜੀ। ਹਾਂ, ਭਾਊ ਲਾਈ ਜਾਂਦਾ। ਇਹ ਕਾਹਤੋਂ ਲਾਈ ਜਾਂਦੇ ਤੁਸੀਂ ਰੂੰ?
ਯਾਰ ਲਾਉਣੇ ਆ, ਵਿਕਦੀ ਨਹੀਂ ਮੈਂ।
ਅੱਛਾ।
ਆ ਦੇਖ, ਟੰਗਾ ਮਾਰਾ ਨਾ, ਜਿਵੇਂ ਆਹ ਕੌਡੀਆਂ ਹੀ ਐ।
ਹਾਂ।
ਘਰ ਚੋਂ ਲੈਂਦੇ ਨਹੀਂ ਆ, ਰਾਹ ਤਾਂ ਲਾਈ ਜਾਂਦੇ।
ਅੱਛਾ, ਅੱਛਾ, ਅੱਛਾ।
ਪੱਟ ਤਾਂ ਬੰਨ੍ਹਣੀ ਪਊ ਉੱਥੇ ਵੀ।
ਹਾਂ, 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 ਹਾਂ।
ਆਹ ਸੌਖਾ ਵਿਕ ਜੂਗਾ।
ਠੀਕ ਹੈ ਜੀ।
ਚਟਨੀ ਵੀ ਦੇ ਥੋੜਾ ਪਾਣੀ।
ਲਓ ਜੀ, ਆਪਾਂ ਆ ਗਏ ਆ ਭਾਰਤਮਾਲਾ ਦੇ ਥੱਲੇ। ਥੱਲੇ ਮੰਨ ਲਓ ਰੋਡ ਦੇ ਥੱਲੇ, ਪੁਲ ਥੱਲੇ ਲੰਘਣ ਲੱਗੇ ਆ। ਤੇ ਹੁਣ ਆਪਾਂ ਚੜ੍ਹਾਂਗੇ ਭਾਰਤਮਾਲਾ ਰੋਡ ਦੇ ਉੱਤੇ ਤੇ ਇਸ ਤੋਂ ਅਗਾਂਹ ਫਿਰ ਅਗਲਾ ਸਫ਼ਰ ਜਿਹੜਾ ਆਪਣਾ ਹੁਣ ਭਾਰਤਮਾਲਾ ਤੇ ਹੋਊਗਾ। ਤੇ ਭਾਰਤਮਾਲਾ ਤੇ ਬਸ ਤੁਹਾਨੂੰ ਪਤਾ ਵੀ ਸੜਕ ਹੀ ਆ ਤੇ ਜਾਂ ਫਿਰ ਪਾਰਕਿੰਗ ਆਉਂਦੀਆਂ ਜਿੱਥੇ ਢਾਬੇ ਬਣੇ ਆ, ਬਾਕੀ ਹੋਰ ਕੁਛ ਨਹੀਂ ਗਾ। ਤੇ ਇਹ ਇਦਾਂ ਟੋਲ ਬਣੇ ਹੋਏ ਨੇ ਤੇ ਜਿੱਧਰ ਆਪਾਂ ਵੀ ਜਾਵਾਂਗੇ ਉਧਰ ਵੀ ਟੋਲ ਬਣੇ ਨੇ, ਉਹ ਜਾ ਕੇ ਅੱਗੇ ਦੱਸਦੇ ਆ। ਲਓ ਜੀ, ਇਹ ਬਣੇ ਆ ਟੋਲ ਭਾਰਤਮਾਲਾ ਦੇ ਉੱਤੇ ਤੇ ਅਗਲੀ ਗੱਡੀ ਆਪਣੀ ਲੰਘ ਗਈ ਆ ਤੇ ਹੁਣ ਆਪਾਂ ਚੱਲਦੇ ਆ। ਇਹ ਆ ਵੀ ਆਪਣੀ ਗੱਡੀ ਦਾ ਤੇ ਆਪਣਾ ਜਿਹੜਾ ਹੁੰਦਾ ਵਾ ਟੋਲ, ਉਹ ਜਿਹੜਾ ਬਣਿਆ ਟਰੈਕ ਲੱਗਾ ਆਪਣੇ, ਉਹਦਾ ਨੰਬਰ ਨੋਟ ਕਰ ਲੈਣਗੇ ਇੱਥੋਂ ਵੀ ਕਿੱਥੋਂ ਗੱਡੀ ਚੜ੍ਹੀ ਆ। ਫਿਰ ਇਹ ਜਿੱਥੋਂ ਜਾ ਕੇ ਇਹ ਗੱਡੀ ਭਾਰਤਮਾਲਾ ਤੋਂ ਉਤਰੇਗੀ, ਫਿਰ ਉਸ ਹਿਸਾਬ ਨਾਲ ਉਹਦਾ ਹਿਸਾਬ ਕਿਤਾਬ ਕਰਕੇ ਫਿਰ ਓਨੇ ਪੈਸੇ ਕੱਟ ਲੈਣਗੇ। ਇਹ ਕਿਲੋਮੀਟਰ ਦੇ ਹਿਸਾਬ ਨਾਲ ਪੈਸੇ ਕੱਟਦੇ ਆ ਟੋਲ ਦੇ। ਤੇ ਇਹਨਾਂ ਹੁਣ ਆਪਣਾ ਨੰਬਰ ਨੋਟ ਕਰ ਲਿਆ, ਜਿੰਨੇ ਕਿਲੋਮੀਟਰ ਗੱਡੀ ਚੱਲੂਗੀ ਉਸ ਹਿਸਾਬ ਨਾਲ ਇਹਨਾਂ ਟੋਲ ਕੱਟਣਾ। ਜਿੱਥੋਂ ਆਪਾਂ ਥੱਲੇ ਉਤਰਾਂਗੇ ਉੱਥੇ ਟੋਲ ਲੱਗਾ ਹੋਊਗਾ, ਜਦੋਂ ਆਪਾਂ ਉਤਰਾਂਗੇ ਉਦੋਂ ਆਪਣੇ ਖਾਤੇ 'ਚੋਂ ਪੈਸੇ ਆਟੋਮੈਟਿਕ ਕੱਟੇ ਜਾਣਗੇ ਵੀ ਇੰਨੇ ਕਿਲੋਮੀਟਰ ਗੱਡੀ ਚੱਲ ਗਈ। ਤੇ ਇਹ ਆ ਵੀ ਭਾਰਤਮਾਲਾ, ਤੇ ਹੁਣ ਆਪਾਂ ਚੜ੍ਹਦੇ ਆਂ ਭਾਰਤਮਾਲਾ ਤੇ। ਰਾਜਸਥਾਨ ਫਿਰ ਸ਼ੁਰੂ ਹੋ ਗਿਆ, ਉਹ ਜਿਹੜਾ ਆਪਾਂ ਵੇਖ ਰਹੇ ਆਏ ਆਂ। ਤੇ ਰੇਤਲੇ ਇਲਾਕੇ ਤੇ ਰੇਤਾ ਤੇ ਟਿੱਬੇ ਨਿੱਕੇ ਨਿੱਕੇ, ਤੇ ਇਹ ਭਾਰਤਮਾਲਾ ਦੇ ਨਾਲ ਨਾਲ ਨੇ ਸਾਰੇ। ਤੇ ਇਹਨਾਂ ਰੋਡਾਂ ਥਾਣੀ ਆਪਾਂ ਲੰਘ ਕੇ ਗੱਡੀਆਂ ਕਰਦੀਆਂ ਕ੍ਰਾਸ ਇੱਕ ਦੂਜੇ ਗੱਡੀਆਂ।
ਲੱਗੀ ਲੱਗੀ।
ਉੱਚੇ ਨੀਵੇਂ ਕਰਕੇ ਲੋਕਾਂ ਨੇ ਬਿਜਾਈ ਕੀਤੀ, ਪਰ ਫਸਲ ਬਹੁਤ ਵਧੀਆ ਕਰਦੇ ਆ, ਵਧੀਆ ਖੜੀ ਫਸਲ ਤੇ ਹਰਿਆਲੀ ਸੋਹਣੀ ਲੱਗਦੀ ਆ ਤੇ ਟਿੱਬੇ ਦੂਰ ਦੂਰ ਤੱਕ ਦਿਖਦੇ ਆ ਰੇਤਾ ਨਾਲ। ਤੇ ਇਹ ਆਪਾਂ ਵੜ ਗਏ ਫਿਰ ਰਾਜਸਥਾਨ, ਹਨੂੰਮਾਨਗੜ੍ਹ ਟੱਪ ਗਏ ਆ ਤੇ ਹੁਣ ਆਪਾਂ ਬੀਕਾਨੇਰ ਵਾਲੀ ਸਾਈਡ ਨੂੰ ਤੁਰੇ ਜਾਂਦੇ।
ਪੂਰਾ ਕੰਪਲੀਟ ਨਹੀਂ ਹੋਇਆ।
ਤੇ ਇਹ ਅੱਗੇ ਪਹਾੜੀਆਂ ਜਿਹੀਆਂ ਫਿਰ ਆ ਗਈਆਂ।
ਆ
ਲਓ ਜੀ, ਵੱਡੇ ਲੈਵਲ ਤੇ ਇੱਥੇ ਖੇਤੀ ਹੋ ਰਹੀ ਹੈ। ਇਹ ਥੋੜ੍ਹਾ ਜਿਹਾ ਆਪਾਂ ਪੁਲ ਤੇ ਆ ਗਏ, ਚੜ੍ਹਾਈ ਚੜ੍ਹ ਰਹੇ ਹਾਂ ਤੇ ਗੱਡੀਆਂ ਦਾ ਜ਼ੋਰ ਲੱਗ ਰਿਹਾ। ਤੇ ਇੱਧਰ ਇਹ ਵੇਖੋ, ਜਿਵੇਂ ਜੇ ਪਹਾੜੀ ਆ ਟਿੱਬਿਆਂ ਤੇ ਵੀ ਖੇਤੀ ਆ ਤੇ ਜੇ ਪਲੇਨ ਆ ਤੇ ਉੱਥੇ ਵੀ ਖੇਤੀ ਆ। ਇਹ ਮਿਹਨਤੀ ਆ, ਲੋਕ ਮਿਹਨਤ ਚੰਗੀ ਕਰਦੇ ਆ ਤੇ ਫਸਲਾਂ ਵੀ ਚਾਰ ਪੰਜ ਲੈ ਜਾਂਦੇ ਆ ਤੇ ਖੇਤੀ ਜਿਹੜੀ ਆ ਉਹ ਟਿੱਬਿਆਂ ਤੇ ਵੀ ਕਰ ਦਿੰਦੇ ਆ। ਤੇ ਪਾਣੀ ਜਿਹੜਾ ਇਹਨਾਂ ਦਾ ਉਹ ਇਦਾਂ ਲੱਗਦਾ ਵਾ ਫੁਹਾਰਿਆਂ ਨਾਲ ਹੀ
ਪਾਣੀ ਮੋਟਰ ਦਾ ਪਾਣੀ ਆ ਪੈ ਜਾਣ ਨਹਿਰ ਨਾਲ।
ਪਾਣੀ। ਹਾਂ, ਇਹਨਾਂ ਨੂੰ ਪਾਣੀ ਨਹਿਰੀ ਆਉਂਦਾ ਨਾ, ਨਹਿਰੀ ਪਾਣੀ ਵੈਸੇ ਵੀਰ ਭਾਰਾ ਹੁੰਦਾ। ਤੇ ਆਹ ਵੇਖੋ ਲੈ, ਆਹ ਖੇਤੀ ਹੋ ਰਹੀ ਆ।
ਆ ਵੇਖੋ ਨਹਿਰ ਨਹਿਰ।
ਇਹ ਖੇਤੀ ਤੇ ਤਾਂ ਜ਼ਿਆਦਾ ਵਧੀਆ ਵੀ ਆ ਨਹਿਰ ਆ ਨਾਲ, ਇਹ ਨਹਿਰ ਆਪਣੇ ਲਈ ਆ ਉਹ ਹਾਂ ਰਾਜਸਥਾਨ ਫੀਡਰ ਹੈ।
ਹਾਂ।
ਤੇ ਕਹਿੰਦੇ ਵੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਤੇ ਜਿੱਥੇ ਪਵਨ ਪਾਣੀ ਆ ਜੇ ਫਿਰ ਉੱਥੇ ਚੜ੍ਹਦੀਆਂ ਕਲਾਂ ਹੋ ਜਾਂਦੀਆਂ ਨਾ। ਇਹ ਵੇਖੋ, ਨਹਿਰ ਦੇ ਨਾਲ ਜ਼ਮੀਨ ਜਿਹੜੀ ਉਹਦਾ ਰੇਟ ਵੀ ਵੱਧ ਹੋਊਗਾ ਤੇ ਹਰਿਆਲੀ ਵੇਖੋ, ਫਸਲਾਂ ਵੇਖੋ, ਫਸਲਾਂ ਵੀ ਵੱਧ ਤੋਂ ਵੱਧ। ਬਾਕੀ ਆਪਾਂ ਜਾ ਰਹੇ ਹਾਂ ਭਾਰਤਮਾਲਾ ਰੋਡ ਤੇ ਤੇ ਬਾਈ ਪ੍ਰੇਮ ਦੇ ਨਾਲ।
ਆ ਵੇਲੋ ਮੋਟਰਾਂ ਵੀ ਲੱਗੀਆਂ ਹੋਈਆਂ ਨੇ ਵੇਲੋ।
ਹਾਂ, ਇਹ ਆ ਜੇ ਨਹਿਰਾਂ ਦੇ ਪਾਣੀ ਉੱਤੇ ਆ ਜਾਂਦਾ ਨਾ ਨਹਿਰ ਦੇ ਨਾਲ ਨਾਲ, ਇਹ ਜਿੱਥੇ ਉਹ ਨਹਿਰ ਨਾਲ ਇੱਥੇ ਮੋਟਰਾਂ ਵੀ ਹੈਗੀਆਂ। ਬਾਕੀ ਜਿੱਥੇ ਪਾਣੀ ਥੱਲੇ ਨਹਿਰਾਂ ਮੋਟਰਾਂ ਨੇ ਉੱਥੇ ਖੇਤੀ ਜ਼ਿਆਦੀ ਵਧੀਆ।
ਆ ਵੇਖੋ ਹੁਣ ਤੇਲ ਤੂਲ ਪਾਲਾ ਜਿਵੇਂ ਬੀਜੇ ਸੀ।
ਮੂੰਗਫਲੀ ਤੇਲ ਤੇ ਹੋਰ ਜੋ ਵੀ ਨਟਰਾਂ ਮਟਰਾਂ ਜਿਵੇਂ ਆਪਣੀਆਂ ਹੁੰਦੀ ਆ ਫਲੀਆਂ ਫੁਲੀਆਂ ਜੀਆਂ ਤੇ ਆ ਮੂੰਗੀ ਮਾਂਗੀ, ਇਹ ਹਰੇਕ ਫਸਲ ਇੱਧਰ ਬੀਜਦੇ ਰਹਿੰਦੇ ਆ। ਵੇਖੋ ਹੁਣ ਸਰੋਂ ਬੀਜੀ ਹੋਈ ਆ, ਹੁਣ ਸਰੋਂ ਦਾ ਪੂਰਾ ਸੀਜ਼ਨ ਇਹਦਾ ਚੱਲ ਰਿਹਾ।
ਸਰੋਂ ਦਾ, ਮੇਥੀ ਦਾ।
ਜਿਵੇਂ ਆਪਾਂ ਪਿੱਛੇ ਵੇਖਿਆ ਕਿ ਖੇਤੀ ਆ ਹਨਾ, ਬੜੀ ਵਧੀਆ ਖੇਤੀ ਨੇ, ਪਰ ਆਹ ਹੁਣ ਅੱਗੇ ਕੁਛ ਆ ਗਈ ਜਗ੍ਹਾ ਜਿਹੜੀ ਖਾਲੀ ਪਈ ਆ। ਇਹ ਮਾੜਾ ਮੋਟਾ ਵਿੱਚ ਕੋਈ ਘਾਹ ਫੂਸ ਹੀ ਆ ਜ਼ਿਆਦਾ, ਕੋਈ ਛੱਟੀ ਛੁੱਟੀ ਸੱਟੀ ਹੋਵੇ ਵੱਖਰੀ ਗੱਲ ਆ, ਪਰ ਜਿੱਥੋਂ ਤੱਕ ਨਿਗਾਹ ਜਾਂਦੀ ਹੈ ਖਾਲੀ ਦੀ ਖਾਲੀ ਪਈ, ਟਿੱਬਿਆਂ ਦੇ ਟਿੱਬੇ ਖਾਲੀ ਪਏ ਜਗ੍ਹਾ। ਇੱਦਾਂ ਗੱਡੀਆਂ ਅੱਗੇ ਲੰਘ ਜਾਂਦੀਆਂ ਨੇ। ਤੇ ਇਹ ਰਾਜਸਥਾਨ ਦੀ ਜਗ੍ਹਾ ਹੈ ਤੇ ਕਿਤੇ ਕਿਤੇ ਖੇਤੀ ਆ ਜਾਂਦੀ ਵਿੱਚ, ਪਰ ਕਈ ਜਗ੍ਹਾ ਤੇ ਕਿੱਲਿਆਂ ਦੇ ਕਿੱਲੇ, ਟਿੱਬਿਆਂ ਦੇ ਟਿੱਬੇ ਐਂ ਬੰਜਰ ਪਏ ਦੋ ਸਾਈਡਾਂ ਦੇ ਨਾਲੇ, ਇੱਧਰ ਵੀ ਐਂ ਹੀ ਆ। ਲਓ ਜੀ, ਆਪਾਂ ਆ ਗਏ ਆ ਪਾਰਕਿੰਗ 'ਚ ਤੇ ਪਾਰਕਿੰਗ 'ਚ ਪੀਂਦੇ ਆ ਚਾਹ ਤੇ ਟਰੱਕ ਲੱਗੇ ਸਾਈਡ ਤੇ। ਨਵੀਂ ਪਾਰਕਿੰਗ ਵਿਖਾਉਣੇ ਤੁਹਾਨੂੰ ਕਿਵੇਂ ਦੀ ਆ।
ਲੱਗ ਗਿਆ ਜੱਕ ਲਾ ਤੇ ਮੈਂ ਕਹਿੰਦਾ ਨਾ ਜੱਕ ਲਾ ਦੇ।
ਲਓ ਜੀ,
ਇਹ ਨਹੀਂ ਪਤਾ ਲੱਗਣਾ। ਉਹ ਦੂਜਾ ਚੱਕ ਜੇ ਮਰਜ਼ੀ ਬਾਹਰ ਘੁਮਾ ਲੈ ਗੁੱਲੀ ਜੀ, ਬਾਹਰ ਖੜਾ ਹੀ ਲਾ ਦੇ। ਮੈਂ ਉਹ ਕਹਿੰਦਾ 4000 ਵਾਲਾ ਆ ਲੈ 2000।
ਨਹੀਂ, ਉਹ ਜ਼ਿਆਦੇ ਵਜਨ ਵਾਲਾ ਹੈ।
ਇਹ ਨਹੀਂ ਹੈਗਾ ਵਜਨ ਨਹੀਂ।
ਉਹ ਨਹੀਂ, ਉਹ ਜ਼ਿਆਦੇ ਵੇਟ ਵਾਲਾ ਹੈ।
ਇਹ ਜ਼ਰੂਰੀ ਚੀਜ਼ਾਂ ਆ।
ਜਿਵੇਂ ਫੁੱਲ ਨਹੀਂ ਬਾਟੀਆਂ ਮੰਨ ਲਾ, ਜਿਵੇਂ ਉਹਨੇ 7 ਟਨ ਪਾਇਆ ਸੀ।
ਲਓ ਜੀ, ਆਪਾਂ ਖੜੇ ਹੋਏ ਆ ਇਸ ਟਾਈਮ ਪਾਰਕਿੰਗ 'ਚ। ਤੇ ਪਾਰਕਿੰਗ ਕਿਹਨੂੰ ਕਹਿੰਦੇ ਆ? ਭਾਰਤਮਾਲਾ ਤੇ ਜਿਹੜੇ ਬਣੇ ਹੁੰਦੇ ਆ ਢਾਬੇ ਜਾਂ ਖਾਣ ਪੀਣ ਵਾਲੀਆਂ ਚੀਜ਼ਾਂ ਮਿਲਦੀਆਂ ਇੱਥੋਂ, ਉਹਨੂੰ ਪਾਰਕਿੰਗ ਕਹਿੰਦੇ ਆ। ਇਹ ਪਾਰਕਿੰਗ ਬਣੀ ਆ, ਇਹਦੇ ਵਿੱਚ ਕੀ ਕੀ ਸਹੂਲਤਾਂ ਹੁੰਦੀਆਂ ਨੇ? ਢਾਬਾ ਮਿਲ ਜਾਂਦਾ ਤੁਹਾਨੂੰ ਇੱਥੇ, ਤੁਹਾਨੂੰ ਪੰਪ ਮਿਲਣਾ ਵਾ। ਜਿਵੇਂ ਇੱਥੇ ਉਹਨਾਂ ਦੱਸਣ ਮੁਤਾਬਕ ਆ ਵੀ ਹੋਟਲ, ਕਮਰੇ ਵੀ ਰਹਿਣ ਨੂੰ ਜਾਂ ਜਿਵੇਂ ਹਸਪੀਟਲ ਵਗੈਰਾ ਜੋ ਡਾਕਟਰੀ ਇਲਾਜ, ਉਹ ਵੀ ਇੱਥੇ ਤੁਹਾਨੂੰ ਮਿਲੂਗਾ, ਕਿਉਂਕਿ ਇਹ ਭਾਰਤਮਾਲਾ, ਇਹਦੇ ਤੇ ਹੋਰ ਤੁਹਾਨੂੰ ਕੋਈ ਵੀ ਦੁਕਾਨ ਨਹੀਂ ਮਿਲੂਗੀ। ਇਹ ਜਿਹੜੀ ਪਾਰਕਿੰਗ ਆ, ਇੱਕ ਪਾਰਕਿੰਗ ਦੂਜੀ ਪਾਰਕਿੰਗ ਦਾ ਫਾਸਲਾ 50 ਕਿਲੋਮੀਟਰ ਦਾ ਹੁੰਦਾ। 50 ਕਿਲੋਮੀਟਰ ਜਾ ਕੇ ਅੱਗੇ ਤੁਹਾਨੂੰ ਦੂਜੀ ਪਾਰਕਿੰਗ ਮਿਲੂਗੀ। ਤੇ ਇਹ ਪਾਰਕਿੰਗ ਦੋਨਾਂ ਸਾਈਡਾਂ ਤੇ ਬਣੀ ਹੈ, ਇੱਧਰ ਵੀ ਬਣੀ ਆ, ਦੂਜੇ ਪਾਸੇ ਵੀ ਬਣੀ ਆ। ਤੇ ਬਸ ਇੱਥੇ ਤੁਸੀਂ ਗੱਡੀ ਖਿਲਾਰ ਸਕਦੇ ਜੇ, ਵੱਡੇ ਰੋਡ ਤੇ ਤੁਸੀਂ ਗੱਡੀ ਨਹੀਂ ਡੱਕ ਸਕਦੇ। ਗੱਡੀ ਥੱਲੇ ਲਾਹ ਕੇ ਪਾਰਕਿੰਗ 'ਚ ਲਿਆਓ ਆਪਦਾ, ਇੱਥੇ ਖੜੋ, ਚਾਹ ਪਾਣੀ ਪੀਓ, ਜੇ ਬਹਿਣਾ ਸੌਣਾ ਕੁਛ ਕਰੋ, ਦਵਾਈ ਲੈਣੀ ਹੈ ਸਭ। ਤੇਲ ਦੇ ਲਈ ਇੱਥੇ ਪੰਪ ਲੱਗਾ ਹੈ, ਜੀਓ ਦੇ ਪੰਪ ਲੱਗੇ ਨੇ, ਉੱਥੋਂ ਤੇਲ ਪਵਾ ਸਕਦੇ ਹੋ ਤੁਸੀਂ। ਤੇ 50 ਕਿਲੋਮੀਟਰ ਲਈ, ਨਹੀਂ ਤੇ ਤੁਹਾਨੂੰ ਅੱਗੇ ਜਾਣਾ ਪਊਗਾ ਜੇ ਅੱਗੇ ਜਾ ਕੇ ਤੁਸੀਂ ਚਾਹ ਪਾਣੀ ਪੀਣਾ। ਤੇ ਬਾਕੀ ਇਹ ਹੁੰਦਾ ਵੀ ਡਰਾਈਵਰ ਵੀਰਾਂ ਲਈ ਤਾਂ ਤੁਹਾਨੂੰ ਪਤਾ ਵੀ ਢਾਬੇ ਜ਼ਰੂਰੀ ਚੀਜ਼ਾਂ ਨੇ, ਚਾਹ ਪਾਣੀ ਮੰਨ ਲਓ ਬਿਨਾਂ ਤਾਂ ਗੱਡੀ ਚੱਲਦੀ ਨਹੀਂ। ਤੇ ਇਸ ਕਰਕੇ ਇਹ ਜ਼ਿਆਦਾ ਇੱਥੇ ਟਰੱਕ ਰੁਕਦੇ ਆ, ਫੈਮਲੀਆਂ ਵੀ ਰੁਕਦੇ, ਪਰ ਅਜੇ ਤਾਂ ਚੱਲਦਾ ਪਿਆ ਰੋਡ, ਅਜੇ ਜਦੋਂ ਪੂਰਾ ਪ੍ਰੋਪਰ ਚੱਲ ਪਊਗਾ ਉਦੋਂ ਸਾਰਾ ਕੰਮ 30 ਤੇ ਹੋ ਜਾਊਗਾ। ਤੇ ਪਾਰਕਿੰਗ ਹੈ ਇੱਥੇ, ਤੇ ਤੁਹਾਨੂੰ ਦੱਸਿਆ ਜਿਵੇਂ ਕਿ ਵੀ 40-50 ਕਿਲੋਮੀਟਰ ਤੋਂ ਇੱਥੇ ਸਟਾਰਟ ਹੋਈਆਂ, ਅਜੇ ਪਿੱਛੇ ਬਣਦੀਆਂ ਪਈਆਂ, ਪਿੱਛੇ ਪਾਰਕਿੰਗਾਂ ਚਾਲੂ ਨਹੀਂ ਹੋਈਆਂ। ਪਿੱਛੇ ਰੋਡ ਅਜੇ ਚੱਲਦਾ ਪਿਆ, ਪਰ ਪਾਰਕਿੰਗਾਂ ਜਿਹੜੀਆਂ ਇਹ ਸ਼ੁਰੂ ਹੋਈਆਂ ਨੇ। ਇਹ ਵੀ ਆਪਣੇ ਕਈ ਪੰਜਾਬੀ ਭਰਾਵਾਂ ਨੇ ਲਈਆਂ ਹੋਈਆਂ ਪਾਰਕਿੰਗਾਂ, ਤੇ ਚਾਹ ਪਾਣੀ ਮਿਲਦਾ। ਤੇ ਆਪਾਂ ਚੱਲਦੇ ਅੰਦਰ ਦੇਖਦੇ ਹਾਂ। ਕਾਫੀ ਟਾਈਮ ਦੇ ਆਪਾਂ ਆ ਕੇ ਇੱਥੇ ਖੜੇ ਹੋਏ ਸੀ, ਤੇ ਕੀ ਆ ਵੀ ਉਹ ਵੀਰਾਂ ਨੇ ਥੋੜ੍ਹਾ ਜਿਹਾ ਕਰਨਾ ਸੀਗਾ, ਲਾਈਟ ਲੂਟ ਸਹੀ ਕਰਨੀ ਸੀ, ਉਹ ਬੈਂਪਰ ਖੋਲ੍ਹ ਲਿਆ ਤੇ ਬੈਂਪਰ ਖੋਲ੍ਹ ਲਿਆ, ਉੱਥੇ ਲੱਗ ਗਿਆ ਟਾਈਮ। ਤੇ ਹੁਣ ਕੱਸ ਕੁਸ ਕੇ ਹਟੇ ਆ ਤੇ ਹੁਣ ਕਹਿੰਦੇ ਵੀ ਦੁੱਧ ਲਿਆ ਕੇ ਚਾਹ ਆਪਦੀ ਬਣਾ ਲੈਂਦੇ, ਕਿਉਂਕਿ ਇੱਥੇ ਜੋ ਚਾਹ ਉਹ ਫਿਰ ਕੱਪੀਆਂ ਹੀ ਦਿੰਦੇ ਆ ਤੇ ਉਹਦੇ ਨਾਲ ਤੁਹਾਨੂੰ ਪਤਾ ਬਣਦਾ ਕੁਛ ਨਹੀਂ। ਤੇ ਇਹ ਗੱਡੀਆਂ ਲੱਗੀਆਂ ਲਾਈਨਾਂ 'ਚ, ਤੇ ਇਹ ਸਾਹਮਣੇ ਇੱਥੇ ਪੰਪ ਬਣਿਆ ਆਹ ਵਾਲਾ, ਇਹ ਜੀਓ ਦਾ ਪੰਪ। ਤੇ ਹਰੇਕ ਪਾਰਕਿੰਗ 'ਚ ਤੁਹਾਨੂੰ, ਇਹਨੂੰ ਪਾਰਕਿੰਗ ਕਹਿ ਦਿੰਦੇ ਆ, ਹਰੇਕ ਪਾਰਕਿੰਗ 'ਚ ਤੁਹਾਨੂੰ ਜੀਓ ਦਾ ਪੰਪ ਮਿਲੂ ਤੇ ਇਦਾਂ ਦੇ ਢਾਬੇ ਮਿਲਣਗੇ। ਤੇ ਇਹ ਹੈਗਾ ਜੀ ਪੰਜਾਬੀ ਤੜਕਾ, ਬ੍ਰੇਕਫਾਸਟ, ਲੰਚ, ਡਿਨਰ। ਤੇ ਕਈ ਪੰਜਾਬੀਆਂ ਨੇ ਪਹਿਲਾਂ ਹੀ ਲਏ ਹੋਏ ਨੇ ਤੇ ਇੱਥੋਂ ਸ਼ੁਰੂ ਹੁੰਦੇ, ਬਾਕੀ ਅੱਗੇ ਅਜੇ ਬਣਦੇ ਆ। ਤੇ ਅੰਦਰ ਕੁਛ ਇਦਾਂ ਦਾ ਹੈ। ਇਹ ਇੱਥੋਂ ਦਾ ਮੀਨੂ ਆ, ਪੰਜਾਬੀ ਤੜਕਾ, ਬ੍ਰੇਕਫਾਸਟ, ਲੰਚ, ਡਿਨਰ। ਇਹ ਸਾਰੀਆਂ ਚੀਜ਼ਾਂ ਤੁਸੀਂ ਇੱਥੇ ਖਾ ਸਕਦੇ ਜੇ। ਰਾਈਸ ਵੀ ਆ, ਸਲਾਦ, ਸਨੈਕ। ਤੇ ਇਦਾਂ ਦੀ ਬਣੀ ਅੰਦਰ ਇਹ ਦੁਕਾਨ। ਇੱਥੋਂ ਤੁਸੀਂ ਸੌਦਾ ਪੱਤਾ, ਭੁਜੀਆ, ਬਦਾਨਾ, ਠੰਡੇ, ਦੁੱਧ, ਜੋ ਮਰਜ਼ੀ ਲਓ। ਤੇ ਇਦਾਂ ਹੀ ਬੈਠੇ ਇੱਥੇ ਵੀਰ ਡਰਾਈਵਰ। ਕਈਆਂ ਪਾਰਕਿੰਗਾਂ 'ਚ ਲੱਗੇ ਆ, ਮੰਜੇ ਲੱਗੇ ਹੁੰਦੇ ਆ, ਤੇ ਇੱਥੇ ਨਾ ਟੇਬਲ ਲਾਏ ਹੋਏ ਆ। ਟੇਬਲ ਕੁਰਸੀਆਂ ਤੇ ਬਹਿ ਕੇ ਆਪਦਾ ਚਾਹ ਪਾਣੀ ਪੀਓ। ਡਰਾਈਵਰ ਭਰਾ ਇਦਾਂ ਫਿਰ ਬਹਿ ਕੇ ਚਾਹ ਪਾਣੀ ਆਪਦਾ ਪੀਂਦੇ ਆ ਤੇ ਫਿਰ ਇੱਥੋਂ ਜਿਵੇਂ ਜਿਵੇਂ ਫਿਰ ਅੱਗੇ ਚੱਲਦੇ ਆ ਆਪਦਾ, ਜਿਵੇਂ ਉਹਨਾਂ ਨੂੰ ਟਾਈਮ ਲੱਗਦਾ, ਆਪਦਾ ਚਾਹ ਪਾਣੀ ਪੀ ਕੇ ਅਗਾਂਹ ਜਾਂਦੇ ਆ। ਤੇ ਇਹ ਆ ਪਾਰਕਿੰਗ।
ਬਾਹਰ ਸੇਕਣ ਵਾਲਾ ਨਾ। ਤੇ ਚਲੋ ਆਪਣੇ ਵੀਰ ਨੇ ਦੁੱਧ ਲਿਆ ਇੱਥੋਂ, ਦੁੱਧ ਲੈ ਕੇ ਚੱਲਦੇ ਆ। ਮੈਂ ਦੇ ਦੇਣਾ ਵੀਰ। ਨਹੀਂ ਨਹੀਂ ਵੈਸੇ। ਲਓ ਜੀ, ਵੀਰ ਨੇ ਫਿਰ ਧਰਤੀ ਚਾਹ ਨਛੱਤਰ ਨੇ, ਤੇ ਚਾਹ ਕਹਿੰਦਾ ਵੀ ਆਪਾਂ ਆਪਦੀ ਬਣਾ ਕੇ ਪੀਣੀ ਆ। ਤੇ ਇਹ ਵੀਰ ਕੱਪੀਆਂ 'ਚ ਦਿੰਦੇ ਆ ਕਿ ਗਲਾਸਾਂ 'ਚ ਹੀ ਦਿੰਦੇ ਆ ਚਾਹ?
ਕੱਪੀਆਂ 'ਚ, ਕੱਪੀਆਂ।
ਕੱਪੀਆਂ 'ਚ ਹੀ। ਤੇ ਕੱਪੀਆਂ ਨਾਲ ਕੋਈ ਬਣਦਾ ਨਹੀਂ ਹਨਾ?
ਕੱਪੀਆਂ 'ਚ ਸਵਾਦ ਨਹੀਂ ਆਉਂਦਾ।
ਕੱਪੀਆਂ 'ਚ ਸਵਾਦ ਨਹੀਂ ਆਉਂਦਾ। ਤੇ ਇਹ ਨਛੱਤਰ ਵੀਰ ਨੇ ਦਿਨੇ ਵੀ ਚਾਹ ਬਣਾਈ ਆਪ ਤੇ ਵੱਟ ਕੱਢ ਤੇ, ਤੇ ਹੁਣ ਅਸੀਂ ਫਿਰ ਇੱਥੋਂ ਦੁੱਧ ਫੜ ਲਿਆਂਦਾ ਵਾ ਪਾਰਕਿੰਗ 'ਚ ਤੇ ਚਾਹ ਬਣਾ ਰਹੇ ਆ। ਤੇ ਇਹ ਉਹ ਬਾਈ ਜਿਹੜਾ ਨਾਲ ਬੈਠਾ, ਇਹਦੀ ਸ਼ਕਲ ਰਲਦੀ ਆ ਕਲੇਰ ਕੰਠ ਨਾਲ, ਤੇ ਇਹਨੂੰ ਵੈਸੇ ਅਸੀਂ ਕਲੇਰ ਸਾਹਿਬ ਵੀ ਕਹਿ ਰਹੇ ਆ।
ਹਾਂ।
ਸੱਚੀ ਰਲਦੀ ਨਾ ਵੀਰਾ ਨਾ?
ਰਲਦੀ ਬਾਈ।
ਰਲਦੀ ਆ ਨਾ?
ਆ ਕਲੇਰ, ਇੱਧਰ ਮੂੰਹ ਕਰ ਕਲੇਰ।
ਨਹੀਂ ਆਵੇ ਇੱਧਰ ਪੂਰਾ। ਅਰੇ ਬਾਈ ਨਹਾਤਾ ਨੂਤਾ ਹੋਇਆ ਤੇ ਹੋਰ ਵੀ ਜ਼ਿਆਦਾ ਚਮਕੂਗਾ ਨਾ।
ਹਾਂ।
ਚਲੋ ਕੋਈ ਨਹੀਂ, ਇਹ ਦਿਨ ਦਿਨ ਦੀ ਗੱਲ ਹੁੰਦੀ ਆ। ਤੇ ਪੀਨੇ ਆ ਚਾਹ ਤੇ ਫਿਰ ਚੱਲਦੇ ਆ ਅੱਗੇ। ਕੰਡੇਦਾਰ ਚਾਹ।
ਇਹ ਕੰਡੇਦਾਰ ਚਾਹ।
ਕੰਡੇਦਾਰ ਚਾਹ, ਕੰਡੇਦਾਰ ਚਾਹ। ਬਾਕੀ ਵੈਸੇ ਵੀ ਬੰਦੇ ਨੂੰ ਚਾਹ ਤੇ ਸਹਾਰਾ ਹੁੰਦਾ ਨਾ ਜ਼ਿਆਦਾ ਬਈ, ਡਰਾਈਵਰ ਦਾ ਸਹਾਰਾ ਹੀ ਚਾਹ ਹੈ। ਜੇ ਮਾੜੀ ਜਿਹੀ ਕਿਤੇ ਮਾੜਾ ਮੋਟਾ ਆਰਾਮ ਕਰਨਾ ਵੀ ਬਹਾਨਾ ਚਾਹ ਦਾ ਹੋ ਜਾਂਦਾ ਵੀ ਚੱਲ ਯਾਰ ਚਾਹ ਪੀ ਲਈਏ, ਨਾਲੇ ਬੰਦਾ ਝੱਟ ਸਾਹ ਲੈ ਲੈਂਦਾ। ਤੇ ਲਓ ਜੀ, ਚਾਹ ਬਣ ਗਈ ਆ ਤੇ ਚਾਹ ਪੀ ਕੇ ਬਾਈ ਕਹਿੰਦੇ ਤੁਰਦੇ ਆ ਅੱਗੇ ਨੂੰ ਆਪਾਂ। ਤੇ ਚਾਹ ਹੋ ਗਈ ਆ ਕੰਡੋ ਕੰਡੀ, ਗਲਾਸ ਫੁੱਲ ਹੋ ਗਏ।
ਚੱਕੋ ਜੀ।
ਲਓ ਜੀ, ਭਾਰਤ ਮਾਲਾ ਤੇ ਆਪਾਂ ਤੁਰੇ ਜਾ ਰਹੇ ਆਂ ਤੇ ਚਾਹ ਪਿੱਛੋਂ ਪੀ ਲਈ ਸੀ ਤੇ ਹੁਣ ਅੱਗੇ ਨੂੰ ਖਿੱਚੀ ਜਾਂਦੇ ਆਂ। ਨਗੌਰ 86, ਜੋਧਪੁਰ 265, ਜਾਮਨਗਰ 684। ਇਹ ਜਿਹੜਾ ਭਾਰਤਮਾਲਾ ਰੋਡ ਵੱਜਦਾ, ਇਹ ਜਾਮਨਗਰ ਤੋਂ ਵੱਜਦਾ ਵਾ, ਇੱਧਰ ਜਾਮਨਗਰ ਤੋਂ ਕਟਰਾ ਰੋਡ ਵੱਜਦਾ ਹੈ ਭਾਰਤਮਾਲਾ ਇਹ। ਹਾਂ, ਤੇ ਇਹ ਖਿੱਚੀ ਜਾਂਦੇ ਟਰੱਕ ਅਸੀਂ ਹੁਣ। ਤੇ ਅਗਲੀ ਪਾਰਕਿੰਗ ਛੱਡ ਕੇ ਉਸ ਤੋਂ ਅਗਲੀ ਪਾਰਕਿੰਗ 'ਚ ਕਹਿੰਦੇ ਵੀ ਰੋਟੀ ਮਿਲਦੀ ਆ। ਰੋਟੀ ਵੀ ਸਾਰੀਆਂ ਪਾਰਕਿੰਗਾਂ 'ਚ ਨਹੀਂ ਮਿਲਦੀ, ਅਜੇ ਪਾਰਕਿੰਗਾਂ ਤਿਆਰ ਨਹੀਂ ਹੋਈਆਂ, ਕਿਤੇ ਵਿਰਲੀਆਂ ਵਿਰਲੀਆਂ ਤਿਆਰ ਹੋਈਆਂ ਤੇ ਕਿਸੇ ਤੇ ਅਜੇ ਤਨੂਰ ਨਹੀਂ ਤਾਉਂਦੇ, ਕੱਲੀ ਚਾਹ ਹੀ ਦਿੰਦੇ ਆ। ਤੇ ਜਿਹੜੇ ਜਿਹੜੇ ਹੁਣ ਵੀਰਾਂ ਦੇ ਇਹਨਾਂ ਨੂੰ ਪਤਾ ਹੁੰਦਾ, ਡਰਾਈਵਰ ਵੀਰਾਂ ਨੂੰ, ਵੀ ਕਿਹੜੀ ਕਿਹੜੀ ਪਾਰਕਿੰਗ 'ਚ ਰੋਟੀ ਚੱਲਦੀ ਆ, ਕਿਹੜੀ 'ਚ ਨਹੀਂ। ਇੱਥੇ ਇੱਕ ਬਿੱਲੇ ਦੀ ਪਾਰਕਿੰਗ ਵਾਹਵਾ ਮਸ਼ਹੂਰ ਏ। ਤੇ ਬਾਕੀ ਦੇਖਦੇ ਆ ਕਿੱਥੇ ਜਾ ਕੇ ਰੋਟੀ ਆਪਾਂ ਨੂੰ, ਕਿੱਥੋਂ ਦਾ ਦਾਣਾ ਪਾਣੀ, ਕਿਉਂਕਿ ਜਿੱਥੋਂ ਦਾ ਦਾਣਾ ਪਾਣੀ ਲਿਖਿਆ ਹੋਇਆ ਉੱਥੋਂ ਦਾ ਆਪਾਂ ਖਾਣਾ ਹੀ ਖਾਣਾ। ਪਹਿਲਾਂ ਆਪਾਂ ਖਾ ਨਹੀਂ ਸਕਦੇ ਤੇ ਉਹ ਆਪਾਂ ਲੰਘ ਨਹੀਂ ਸਕਦੇ। ਤੇ ਜਿਹੜਾ ਵਾਹਿਗੁਰੂ ਨੇ ਦਾਣਾ ਲਿਖਤਾ, ਦਾਣਾ ਪਾਣੀ, ਉਹ ਆਪਾਂ ਖਾਣਾ ਹੀ ਖਾਣਾ। ਤੇ ਖਿੱਚੀ ਜਾਂਦੇ ਟਰੱਕ, ਹਨੇਰਾ ਹੋ ਗਿਆ ਵਾ, 7 ਵੱਜ ਕੇ 50 ਮਿੰਟ ਹੋ ਗਏ ਨੇ ਤੇ ਦਿਨ ਛੇਤੀ ਛੁਪ ਜਾਂਦਾ ਵਾ। ਬਾਕੀ ਟਾਈਮ ਹੀ ਬਹੁਤ ਹੋ ਗਿਆ ਵਾ। ਇੱਧਰ ਦੇਖੋ ਹਨੇਰਾ ਹੋਇਆ ਪਿਆ। ਤੇ ਇਹ ਭਾਰਤਮਾਲਾ ਹੈ ਜੀ। ਤੇ ਬਾਈ ਪ੍ਰੇਮ ਆਪਣੇ ਨਾਲ ਆ, ਪਰ ਨਹੀਂ ਤੇ ਜਤੀਂਦਾ ਨਹੀਂ ਹੁਣ।
ਗੱਲਾਂ ਬਾਤਾਂ ਕਰਦੇ ਤੁਰੇ ਜਾਂਦੇ ਆ। ਲਓ ਜੀ, ਆਪਾਂ ਆ ਗਏ ਇੱਕ ਹੋਰ ਪਾਰਕਿੰਗ ਤੇ। ਇਹ ਪਾਰਕਿੰਗ ਕਿਹੜੀ ਬਾਈ ਦੀ ਆ? ਕਿ ਪਾਰਕਿੰਗ ਹੀ ਹੈ?
ਜਲਾਲਾਬਾਦ।
ਹੈਂ?
ਜਲਾਲਾਬਾਦ।
ਜਲਾਲਾਬਾਦੀਆਂ ਦੀ ਪਾਰਕਿੰਗ ਆ। ਪਾਰਕਿੰਗ ਤੁਹਾਨੂੰ ਦੱਸਿਆ ਵੀ ਹਰੇਕ 50 ਕਿਲੋਮੀਟਰ, 50 ਕਿਲੋਮੀਟਰ ਤੇ ਆ ਜਾਂਦੀ ਜਾ ਕੇ ਪਾਰਕਿੰਗ। ਹਰੇਕ 50 ਕਿਲੋਮੀਟਰ ਬਾਅਦ ਪਾਰਕਿੰਗ ਤੇ ਪੰਪ ਮਿਲਦਾ। ਤੇ ਇੱਥੇ ਆਪਾਂ ਖੜੇ ਆ ਤੇ ਚਾਹ ਲੈ ਆਂਦੀ ਬਾਈ, ਰੋਟੀ ਕਹਿੰਦੇ ਬਾਈ ਕਹਿੰਦੇ ਵੀ ਆਪਾਂ ਅੱਗੇ ਜਾ ਕੇ ਖਾਵਾਂਗੇ। ਕਿੰਨਾ ਦੀ ਪਾਰਕਿੰਗ ਤੋਂ? ਮੁੱਦਕੀ ਵਾਲਿਆਂ ਦੀ ਪਾਰਕਿੰਗ। ਇੱਥੇ ਪਾਰਕਿੰਗਾਂ ਨਾਵਾਂ ਤੇ ਮਸ਼ਹੂਰ ਆ, ਜਿਵੇਂ ਪਹਿਲਾਂ ਢਾਬੇ ਮਸ਼ਹੂਰ ਸੀਗੇ। ਤੇ ਇਹ ਵੀਰ ਆਪਾਂ ਨੂੰ ਮਿਲੇ ਇੱਥੋਂ ਘੜਸਾਨੇ ਤੋਂ। ਇਹਨਾਂ ਕੋਲ ਆਪਾਂ ਉੱਥੇ ਰੁਕੇ ਸੀ ਰਾਤ ਗੁਰਦੁਆਰਾ ਸਾਹਿਬ। ਤੇ ਘੜਸਾਨੇ ਤੁਸੀਂ ਕਿੱਥੇ ਜਾ ਰਹੇ ਵੀਰ ਗੱਡੀ ਲੈ ਕੇ?
ਅਸੀਂ ਗੁਜਰਾਤ ਜਾ ਰਹੇ।
ਗੁਜਰਾਤ। ਕੀ ਲੈ ਕੇ ਚੱਲੇ ਤੁਸੀਂ?
ਮੂੰਗਫਲੀ ਖਰੀਦੀ।
ਮੂੰਗਫਲੀ। ਕੀ ਨਾਮ ਆਪਣਾ?
ਅਰਜਨ।
ਅਰਜਨ ਹਰੀ। ਇਹ ਘੜਸਾਨੇ ਤੋਂ ਤੇ ਇਹ ਵੀਰ ਨਾਲ ਵੀ ਹੈ ਤੁਹਾਡੇ?
ਨਾਲ ਹੀ ਹੈ।
ਠੀਕ ਠੀਕ ਹੈ। ਹੋਰ ਬਾਈ ਜੀ ਠੀਕ ਹੋ? ਠੀਕ ਹੈ ਜੀ। ਇਹ ਵੀਰ ਫਿਰ ਜਿੱਥੇ ਖੜੀ ਉੱਥੇ ਰੌਣਕਾਂ ਲੱਗ ਜਾਂਦੀਆਂ ਤੇ ਆਪਾਂ ਚਾਹ ਪੀਣ ਡਏ ਆ ਤੇ ਇਹ ਆਪਦਾ ਕਰਦੇ ਪਏ ਆ ਸੈਰ ਸਪਾਟਾ। ਹੈਂ, ਠੀਕ ਹੋ? ਪ੍ਰੇਮ, ਇਹ ਇਹਦੀ ਪੂਰੀ ਫੋਟੋ ਹੈ। ਗੱਡੀ 'ਚ ਆਪਾਂ ਨੂੰ ਅੱਧਾ ਦੀਂਦਾ ਤੇ ਪੂਰਾ ਦੀਂਦਾ। ਸਹੀ ਗੱਲ ਹੈ ਨਾ? ਇਹ ਬਾਈ ਹੈਗਾ ਵਾ ਫਿਰੋਜ਼ਪੁਰੋਂ।
ਹਾਂਜੀ।
ਕਿਹੜਾ ਪਿੰਡ ਸੀਗਾ?
ਮੋਕਮਾਲਾ।
ਮੋਕਮਾਲਾ। ਮੈਂ ਮਹਿਮਾ ਕਹਿਣ ਲੱਗਾ ਸੀ।
ਨਹੀਂ ਨਹੀਂ, ਮੋਕਮ ਗਾ।
ਮੋਕਮਾਲੇ ਤੋਂ ਆ ਵੀਰ। ਇਹ ਦੋਵੇਂ ਭਰਾ ਹੀ ਨੇ ਵੀਰ, ਇਹ ਤਿੰਨੇ ਹੀ। ਮੰਨ ਲਓ ਦੂਜਾ ਚਾਚੇ ਦਾ ਬੇਲੀ ਆ ਨਛੱਤਰ, ਤੇ ਨਛੱਤਰ ਬਾਈ ਤੋਂ ਛੋਟਾ ਵਾ।
ਹਾਂਜੀ।
ਤੇ ਇੱਕ ਬਾਈ ਵਿਚਲੇ ਦਾ ਨਾਂ ਕੀ ਸੀ?
ਕੁਲਦੀਪ।
ਕੁਲਦੀਪ। ਇਹ ਤਿੰਨੇ ਕਾਕੇ ਬਾਈ ਦੀਆਂ ਗੱਡੀਆਂ ਚਲਾਉਂਦੇ ਆ ਆਪਣੇ ਜੀਰੇ ਵਾਲੇ ਦੀਆਂ। ਤੇ ਉਹ ਬੇਲੀ ਦੂਜਾ ਵੀ ਇਹਨਾਂ ਦੇ ਪਿੰਡ ਦਾ ਵਾ ਨਾਲ, ਉਹਦਾ ਨਾਂ ਗੋਰਾ।
ਹਾਂ, ਗੋਰਾ।
ਗੋਰਾ, ਕੀ ਕਹਿੰਦੇ ਨੇ, ਟੈਨਸ਼ਨ, ਗੋਰਾ ਟੈਨਸ਼ਨ,
ਗੋਰਾ ਟੈਂ ਗੋਰਾ ਟੈਨਸ਼ਨ।
ਕਲੇਰ ਕੰਠ ਕਹਿ ਦਿਓ ਨਾ ਉਹਨੂੰ, ਬਾਈ ਨੂੰ ਕਲੇਰ ਕੰਠ ਕਹਿ ਦਈਏ, ਖੁਸ਼ ਹੋ ਜਾਂਦਾ ਜੀ। ਤੇ ਇਹ ਗੱਡੀ ਆਪਣੀ।
ਹਾਂ, ਕਲੇ ਕਹਿੰਦੇ ਇਹ ਕੱਲ ਫੋਨ ਲਾ ਲੈਂਦਾ।
ਇਹ ਐਦਾਂ ਹੀ ਗੱਲਾਂ ਬਾਤਾਂ ਚੱਲਦੇ ਰਹਿੰਦੇ, ਹਾਸੇ ਮਜ਼ਾਕ ਚੱਲਦੇ ਰਹਿੰਦੇ ਆ, ਐਦਾਂ ਹੀ ਟਾਈਮ ਪਾਸ ਹੁੰਦਾ ਨਾ।
ਇੱਕ ਤਾਂ ਫੋਨ ਲਾ ਲੈਂਦਾ ਹਰ ਉਦੋਂ ਹੀ ਕੰਨ ਨਾਲ।
ਹੂੰ ਮੈਨੂੰ ਆਵਾਜ਼ ਨਾ ਮਾਰ ਲੈ ਕੋਈ। ਇਹ ਵੀਰ ਨਾਲ ਕਲੈਕਟਰ, ਕੀ ਕਹਿੰਦੇ ਹੁੰਦੇ ਆ, ਕੈਲੰਡਰ ਰੱਖਿਆ ਇਹਨਾਂ ਨਾਲ।
ਹਾਂ।
ਪਰ ਚਲੋ ਹੈਗਾ ਭਰਾ ਹੀ ਇਹਨਾਂ ਦਾ, ਚਾਚੇ ਤਾਏ ਦੇ, ਪਰ ਇਹ ਆ ਵੀ ਇਹ ਗੱਡੀ ਨਹੀਂ ਚਲਾਉਂਦਾ, ਇਹ ਕੈਲੰਡਰੀ ਕਰਦਾ। ਪਰ ਕੈਲੰਡਰੀ ਆ ਵੀ ਕਰਦੇ, ਉਹ ਤਾਂ ਗੱਲ ਹੀ ਨਹੀਂ ਸੁਣਦਾ ਇਹਨਾਂ ਦੀ। ਠੀਕ ਹੈ ਜੀ।
ਆਪਦੇ ਕੋਲੇ।
ਆਪਾਂ ਆ ਗਏ ਆ ਫੇਰ ਪਾਰਕਿੰਗ 'ਚ। ਤੇ ਪਾਰਕਿੰਗ ਗਗਨ ਤੇ ਮਾਸਟਰ ਜੀ ਫਲੌਦੀ ਵਾਲੇ, ਪੰਜਾਬੀ ਢਾਬਾ ਬੰਸਾ ਜੀ। ਤੇ ਭਗਤ ਸਿੰਘ ਦੀ ਫੋਟੋ ਲਾਈ ਆ। ਤੇ ਇੱਥੇ ਆਪਾਂ ਛਕਣ ਲੱਗੇ ਆ ਰੋਟੀ ਪ੍ਰਸ਼ਾਦਾ ਪਾਣੀ। ਇਹ ਬੜੀਆਂ ਗੱਡੀਆਂ ਲੱਗੀਆਂ ਸਾਰੀਆਂ ਪਾਰਕਿੰਗ 'ਚ ਤੇ ਆਪਣੀ ਗੱਡੀ ਜਿਹੜੀ ਆ ਉਹ ਬਾਹਰ ਸੜਕ ਤੇ ਲਾਉਣੀ ਪਈ, ਜਗ੍ਹਾ ਨਹੀਂ। ਤੇ ਇੱਥੋਂ ਪ੍ਰਸ਼ਾਦਾ ਪਾਣੀ ਰੋਟੀ ਖਾ ਕੇ ਤੇ ਹੁਣ ਆਪਾਂ ਇੱਥੇ ਆਰਾਮ ਕਰਾਂਗੇ, ਕਿਉਂਕਿ 11:30 ਵੱਜ ਗਏ ਨੇ ਤੇ ਅੱਗੇ ਜਿਹੜੀ ਅਗਲੀ ਪਾਰਕਿੰਗ ਆ ਉਹ ਰੋਟੀ ਵਾਲੀ 100 ਕਿਲੋਮੀਟਰ ਤੇ ਆ। ਇਸ ਕਰਕੇ ਆਪਾਂ ਹੁਣ ਇੱਥੇ ਹੀ ਰੋਟੀ ਖਾ ਕੇ ਤੇ ਇੱਥੇ ਹੀ ਟਿਕ ਜਾਂਗੇ ਤੇ ਸਵੇਰੇ ਟਾਈਮ ਨਾਲ ਚੱਲ ਕੇ ਆਪਦੀ ਮੰਜ਼ਿਲ ਤੇ ਪਹੁੰਚਾਂਗੇ। ਤੇ ਉੱਥੇ ਹੀ ਪਾਰਕਿੰਗ ਆ ਜਿਹੜੀ 100 ਕਿਲੋਮੀਟਰ, ਤੇ ਉਹ 2-2.5 ਘੰਟੇ ਲੱਗ ਜਾਣੇ ਟਰੱਕ ਤੇ, ਤੇ ਐਡਾ ਸਫ਼ਰ ਆਪਾਂ ਨੂੰ ਕਰਨ ਦਾ ਕੋਈ ਫਾਇਦਾ ਨਹੀਂ। ਇਸ ਕਰਕੇ ਹੁਣ ਆਪਾਂ ਇੱਥੇ ਖੜ੍ਹ ਕੇ ਰੋਟੀ ਖਾਵਾਂਗੇ ਤੇ ਫਿਰ ਇੱਥੇ ਟਿਕ ਕੇ ਤੇ ਸੁਬਾਹ ਟਾਈਮ ਨਾਲ ਉੱਠ ਕੇ ਚੱਲਾਂਗੇ ਜੀ। ਚਲੋ ਹੱਥ ਧੋ ਕੇ ਤੇ ਚੱਲਦੇ ਹਾਂ ਅੰਦਰ। ਇਹ ਆ ਜੀ ਪਾਰਕਿੰਗ, ਤੇ ਪਾਰਕਿੰਗ ਦੇ ਅੰਦਰ ਬਣੀ ਆ ਦੁਕਾਨ ਜਿੱਥੋਂ ਸਾਰਾ ਸਮਾਨ ਮਿਲਦਾ, ਤੇ ਅੰਦਰ ਰੈਸਟੋਰੈਂਟ ਢਾਬਾ, ਤੇ ਬੈਠੇ ਆ ਸਰਦਾਰ ਜੀ ਖਾਲਸਾ ਜੀ, ਢਾਬੇ ਦੇ ਮਾਲਕ ਲੱਗਦੇ ਨੇ। ਤੇ ਇਹ ਆਪਣੇ ਨਾਲ ਦੇ ਬੈਠੇ ਵੀਰ।
ਤੇ ਇੱਥੋਂ ਛਕਦੇ ਆ ਪ੍ਰਸ਼ਾਦਾ, ਰੋਟੀ। ਹਾਂ, ਸਲਾਦ ਆ ਗਿਆ, ਮਿਰਚਾਂ ਮੁਰਚਾਂ। ਉਹ ਪੈਰ ਮਾੜੇ ਸੁਕਾ ਲਈਏ ਹੈਂ। ਆਹ ਲਓ, ਰੋਟੀ ਖਾਣ ਡਏ ਆ ਢਾਬੇ ਦੀ। ਇਹ ਪਾਰਕਿੰਗ ਦੀ ਰੋਟੀ ਆ ਇੱਥੇ ਢਾਬੇ ਦੀ। ਤੇ ਸਬਜ਼ੀ ਕਾਹ 'ਚ ਦਿੰਦੇ ਆ? ਥਾਲੀਆਂ 'ਚ। ਰੋਟੀ ਪਲੇਟਾਂ 'ਚ ਦਿੰਦੇ ਆ, ਸਬਜ਼ੀ ਥਾਲੀਆਂ 'ਚ ਦਿੰਦੇ ਆ। ਤੇ ਤਿੰਨ ਸਬਜ਼ੀਆਂ ਮੰਗਾ ਲਈਆਂ ਸੀ ਆਪਾਂ, ਤੇ ਬਾਈ ਹੋਰਾਂ ਮਿਕਸ ਕਰ ਲਈ ਤੇ ਆਪਾਂ ਮਿਕਸ ਕਰ ਲਈ। ਤੇ ਰੋਟੀ ਸਵਾਦ ਆ। ਤੇ ਬਾਈ ਹੋਰੀਂ ਵੀ ਲੱਗੇ ਆ, ਡਟੇ ਆਉਂਦੇ ਆ, ਗੱਡੀ ਗੱਡੀ ਆਉਂਦੇ ਆ। ਤੇ ਇਧਰ ਆਪਾਂ ਵੀ, ਇਧਰ ਇੱਕ ਇਹ ਸਪੈਸ਼ਲ ਆ ਮਿਰਚ ਆ, ਮਿਰਚ ਬਹੁਤ ਸਵਾਦ ਆ ਰੋਟੀ ਨਾਲ, ਉਬਲੀਆਂ ਪਤਾ ਨਹੀਂ ਕਿ ਤਲੀਆਂ ਕਿਵੇਂ ਦੀਆਂ, ਪਰ ਬਹੁਤ ਵਧੀਆ। ਚਲੋ ਖਾ ਕੇ ਰੋਟੀ ਤੇ ਫਿਰ ਕਰਦੇ ਆ ਅਗਲੀ ਕਾਰਵਾਈ। ਤਿੰਨ ਸਬਜ਼ੀਆਂ ਆਪਾਂ ਮਿਕਸ ਕੀਤੀਆਂ ਹੋਈਆਂ, ਸੀਓ ਭਾਜੀ, ਛੋਲੇ ਤੇ ਵੇਸਣ ਗੱਟਾ, ਰਾਤ ਵਾਲਾ ਵੇਸਣ ਗੱਟਾ। ਲਓ ਜੀ, ਆਪਾਂ ਖੜ੍ਹੇ ਆ ਪਾਰਕਿੰਗ 'ਚ ਤੇ ਪ੍ਰਸ਼ਾਦਾ ਪਾਣੀ ਆਪਾਂ ਛਕ ਲਿਆ, ਰੋਟੀ ਖਾ ਲਈ ਆ ਤੇ ਰੋਟੀ ਬੜੀ ਸਵਾਦ ਸੀ। ਆਪਾਂ ਪਿੱਛੇ ਵੀ ਪਾਰਕਿੰਗਾਂ ਤੋਂ ਖਾਧੀ ਕੱਲ੍ਹ ਜਿਵੇਂ ਆਪਾਂ ਰੁਕੇ ਸੀ, ਪਰ ਜਿਹੜੀ ਰੋਟੀ ਦਾ ਸਵਾਦ ਅੱਜ ਇਸ ਢਾਬੇ 'ਤੇ ਆਇਆ, ਮੈਂ ਨਾ ਕਿਆ ਬਾਤਾਂ ਬਾਈ। ਤੇ ਮੇਰਾ ਜੀ ਕੀਤਾ ਵੀ ਮੈਂ ਇਹਨਾਂ ਨਾਲ ਵੀਡੀਓ ਬਣਾਵਾਂ। ਇਹਨਾਂ ਨੂੰ ਚਲੋ ਆਪਾਂ ਕਿਹਾ ਵੀ, ਇਹਨਾਂ ਨੂੰ ਧੰਨਵਾਦ ਵੀ ਕੀਤਾ ਵੀ ਬਹੁਤ ਵਧੀਆ ਖਾਣਾ ਬਣਾਇਆ ਇਹ। ਤੇ ਇਹਨਾਂ ਨਾਲ ਆਪਾਂ ਤੁਹਾਡੀ ਜਾਣ ਪਛਾਣ ਵੀ ਕਰਾਉਣੀ ਆ। ਇਹ ਆ ਪਾਰਕਿੰਗ ਦੇ ਜਿਹੜੇ ਮਾਲਕ ਨੇ, ਉਹ ਸਰੂਪ ਸਿੰਘ ਜੀ, ਤੇ ਨਾਲ ਆ ਜੀ ਮਾਸਟਰ, ਜਿਹੜੇ ਪਾਰਕਿੰਗ ਦੇ ਮਾਲਕ ਨੇ। ਤੇ ਇੱਥੇ ਤੁਹਾਨੂੰ ਮਿਲਣਗੇ ਇਹ ਮਾਮਾ ਜੀ, ਇਹਨੂੰ ਇਹ ਜਗਤ ਮਾਮਾ ਕਹਿ ਸਕਦੇ ਤੁਸੀਂ, ਜਿਵੇਂ ਜਗਤ ਚਾਚੇ ਹੁੰਦੇ ਆ, ਜਗਤ ਮਾਮਾ। ਤੇ ਮਾਮਾ ਸ਼ਗਨੀ ਮਾਮਾ ਨਹੀਂ, ਇਹ ਮਾਮਾ ਜਿਹੜਾ ਵਧੀਆ ਮਾਮਾ ਹੈ। ਤੇ ਇਹ ਇੱਥੇ ਬੈਠੇ ਹੁੰਦੇ ਆ। ਤੇ ਬਾਕੀ ਕੋਈ ਵੀ ਜਿਵੇਂ ਆਪਣਾ ਡਰਾਈਵਰ ਭਰਾ ਵਾ, ਇਹ ਪਾਰਕਿੰਗ ਵੱਜਦੀ ਹੈ ਸਰੂਪ ਦੀ ਪਾਰਕਿੰਗ ਹੈ ਨਾ?
ਹਾਂਜੀ, ਸਰੂਪ ਤੇ ਮਾਸਟਰ ਦੀ।
ਸਰੂਪ ਤੇ ਮਾਸਟਰ ਦੀ ਪਾਰਕਿੰਗ ਆ। ਤੇ ਇੱਥੇ ਆਓ, ਵਧੀਆ ਰੋਟੀ ਪਾਣੀ ਖਾਓ ਤੇ ਆਪਦਾ ਇੱਥੇ ਪਾਰਕਿੰਗ ਦਾ ਵਧੀਆ ਇੰਤਜ਼ਾਮ, ਤੁਹਾਨੂੰ ਪਤਾ ਪਾਰਕਿੰਗ ਤਾਂ ਹੈ ਹੀ ਵਧੀਆ, ਸਭ ਕੁਝ ਇੱਥੇ ਮਿਲਦਾ ਹੈ। ਤੇ ਇਹ ਮਾਮਾ ਜੀ ਇੱਥੇ ਬੈਠੇ ਹੁੰਦੇ ਆ। ਹਾਂਜੀ, ਹੋਰ?
ਕੋਈ ਵੀ ਦੁੱਖ ਤਕਲੀਫ ਹੋਵੇ, ਹਾਂਜੀ, ਆਪਾਂ ਉਹਨਾਂ ਡਰਾਈਵਰਾਂ ਵਾਸਤੇ ਹਾਜ਼ਰ ਹਾਂ, ਕੋਈ ਵੀ ਦੁੱਖ ਤਕਲੀਫ ਹੋਵੇ।
ਲਓ ਜੀ।
100 ਕਿਲੋਮੀਟਰ ਇੱਧਰ, 100 ਕਿਲੋਮੀਟਰ ਇੱਧਰ।
ਲਓ ਜੀ, ਇਸ ਤੋਂ ਵੱਡੀ ਗੱਲ ਕਿਹੜੀ ਹੋ ਸਕਦੀ? ਕਹਿੰਦੇ ਵੀ ਕੋਈ ਦੁੱਖ ਤਕਲੀਫ ਵੀ ਹੋਵੇ, ਇਹ ਨਹੀਂ ਇਕੱਲੀ ਰੋਟੀ ਖਾਣੀ ਤੁਸੀਂ, ਕੋਈ ਵੀ ਦੁੱਖ ਤਕਲੀਫ ਕਿਸੇ ਤਰ੍ਹਾਂ ਦੀ ਤਾਂ ਉਹ, ਹਾਂਜੀ, ਇਹ ਪਹੁੰਚੋ, ਇਹ ਮਾਮਾ ਜੀ ਤੁਹਾਨੂੰ ਇੱਥੇ ਮਿਲਣਗੇ। ਬਾਕੀ ਜਿਹੜੇ ਬਜ਼ੁਰਗ ਨੇ ਸਰੂਪ ਸਿੰਘ ਜੀ ਮਾਸਟਰ, ਉਹ ਮਾਲਕ ਜਿਹੜੇ ਨੇ, ਉਹ ਵੀ ਇੱਥੇ ਹੁੰਦੇ ਨੇ। ਤੇ ਵਧੀਆ ਇੱਥੇ ਬਣੀ ਆ ਪਾਰਕਿੰਗ, ਬਹਿਣ ਨੂੰ ਮੰਜੇ ਲਾਏ ਨੇ, ਨਹੀਂ ਤੇ ਕਈ ਪਾਰਕਾਂ 'ਚ ਵੇਖਿਆ ਆਪਾਂ ਕੁਰਸੀਆਂ ਲਾਈਆਂ ਹੁੰਦੀਆਂ, ਤੇ ਮੰਜੇ ਦਾ ਆਰਾਮ ਹੀ ਵੱਖਰਾ, ਤੇ ਬਹਿ ਕੇ ਰੋਟੀ ਖਾਓ। ਤੇ ਵੀਰ ਬੈਠੇ ਰੋਟੀ ਖਾ ਰਹੇ ਨੇ ਜੀ। ਆਪਾਂ ਪ੍ਰਸ਼ਾਦਾ ਪਾਣੀ ਛਕ ਲਿਆ ਜੀ। ਪ੍ਰਸ਼ਾਦਾ ਪਾਣੀ ਛਕ ਕੇ ਤੇ ਆਪਾਂ ਆ ਗਏ ਆਪਣੇ ਗੱਡੀ ਕੋਲ, ਟਰੱਕ ਕੋਲ। ਤੇ ਹੁਣ ਆਪਾਂ ਲੱਗੇ ਸੀ ਸੌਣ। ਤੇ ਆਪਾਂ ਖੜ੍ਹੇ ਹਾਂ ਇਸ ਟਾਈਮ ਬਾਪਣੀ, ਕੋਈ ਇੱਥੇ ਪਿੰਡ ਆ, ਕਸਬਾ ਜਿਹੜਾ, ਸ਼ਹਿਰ ਦਾ ਨਾਂ ਕੋਈ, ਉੱਥੇ ਆਪਾਂ ਖੜ੍ਹੇ ਹੋਏ ਹਾਂ। ਇਹ ਆਪਾਂ ਖੜ੍ਹੇ ਹਾਂ ਪਾਰਕਿੰਗ 'ਚ, ਜਿਹੜੀ ਭਾਰਤਮਾਲਾ ਦੀ ਪਾਰਕਿੰਗ ਇੱਥੇ ਰਾਤ ਖੜੇ ਹੋਏ ਆ ਤੇ ਹੁਣ ਆਪਾਂ ਸੌਣ ਲੱਗੇ ਆ। ਤੇ ਆਪਣਾ ਜਿਹੜਾ ਜੋਧਪੁਰ ਦਾ ਸਫ਼ਰ ਉਹ 150 ਕਿਲੋਮੀਟਰ ਅੱਗੇ ਪਿਆ ਵਾ, 125 ਕਿਲੋਮੀਟਰ ਅਜੇ ਹੋਰ ਪਿਆ ਵਾ। ਤੇ ਆਪਾਂ ਅੱਗੇ ਜਾ ਕੇ ਕੱਟ ਤੋਂ ਆਪਾਂ ਬਾਈ ਹਰਾਂ ਨਾਲ ਉਤਰ ਜਾਣਾ ਵਾ, ਬਾਈ ਹਰੀ ਸਿੱਧੇ ਚਲੇ ਜਾਣਗੇ, ਆਪਾਂ ਉੱਥੋਂ ਸਾਈਕਲ ਤੋਂ ਜੋਧਪੁਰ ਹੋ ਜਾਵਾਂਗੇ। ਤੇ ਬਾਕੀ ਹੁਣ ਸਵੇਰੇ ਕਰਦੇ ਹਾਂ ਅਗਲਾ ਸਫ਼ਰ, ਹੁਣ ਟਿਕਦੇ ਹਾਂ ਰਾਤ। ਤੇ ਆਸ ਕਰਦੇ ਹਾਂ ਕਿ ਅੱਜ ਵਾਲੀ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਇੱਕ ਪਿਆਰਾ ਜਿਹਾ ਮੈਸੇਜ ਆਪਣਾ ਜ਼ਰੂਰ ਛੱਡਿਓ ਕਮੈਂਟ ਕਰਕੇ ਕਿ ਵੀਡੀਓ ਤੁਹਾਨੂੰ ਚੰਗੀ ਕਿੱਦਾਂ ਦੀ ਲੱਗੀ ਆ। ਤੇ ਤੁਹਾਡੇ ਲਈ ਵੀਡੀਓ ਬਣਾ ਰਹੇ ਹਾਂ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤਾਂ ਕਰਨੇ ਹੀ ਕਰਨੇ ਤੇ ਸ਼ੇਅਰ ਜ਼ਰੂਰ ਕਰੋ, ਆਪਣੇ ਹੋਰ ਰਿਸ਼ਤੇਦਾਰਾਂ, ਯਾਰਾਂ, ਦੋਸਤਾਂ, ਮਿੱਤਰਾਂ ਤੱਕ ਸ਼ੇਅਰ ਕਰੋ ਤਾਂ ਜੋ ਉਹ ਵੀ ਆਪਣੇ ਇਸ ਸਫ਼ਰ ਵਿੱਚ ਆਪਣੇ ਨਾਲ ਸਫ਼ਰ ਕਰ ਸਕਣ। ਆਪਾਂ ਸਾਈਕਲ ਤੇ ਸਫ਼ਰ ਕਰਾਂਗੇ, ਉਹ ਆਪਣੇ ਨਾਲ ਫੋਨ ਤੇ ਸਫ਼ਰ ਕਰਨਗੇ। ਤੇ ਚਲੋ ਮਿਲਦੇ ਹਾਂ ਹੁਣ ਸਵੇਰੇ, ਓਨਾ ਚਿਰ ਦੀ ਦਿਓ ਇਜਾਜ਼ਤ, ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।